ਅੱਜ ਅਸੀਂ ਗੱਲ ਕਰਨੀ ਆ ਕੁੱਟ ਦੀ।
ਅੱਛਾ।
ਕੁੱਟ ਖਾਧੀ ਕਦੇ?
ਮੇਰੇ ਖਿਆਲ ਤਾਂ ਨਹੀਂ ਖਾਧੀ।
ਦਹੀਂ ਡੋਲਤਾ ਹੋਵੇ, ਦੁੱਧ ਡੋਲਤਾ ਹੋਵੇ, ਤੇ ਧਮੌਕ ਤਾਂ ਫਿਰ ਇਹੀ ਹੋਣਾ।
ਏਦਾਂ ਤੁਸੀਂ ਤੇ ਇਦਾਂ ਕਹਿੰਦੇ ਜਿੱਦਾਂ ਬੜੀ ਸਰਚ ਕਰਕੇ ਆਏ ਹੋ, ਹੈ ਨਾ? ਹੋਮਵਰਕ ਕਰਕੇ ਆਏ ਲੱਗਦਾ ਇਸ ਗੱਲ ਤੇ, ਹੈ ਨਾ?
ਇਹ ਜਿਹੜੇ ਕੁੱਟ ਆ ਨਾ, ਇਮਿਊਨਿਟੀ ਬੂਸਟਰ ਆ।
ਅੱਛਾ ਜੀ, ਇਹ ਨਵਾਂ ਸ਼ਬਦ ਆਇਆ, ਇਮਿਊਨਿਟੀ ਬੂਸਟਰ।
ਕੁੱਟ ਜਿਹੜੀ ਸੀ ਨਾ, ਸਾਡੇ ਘਰਾਂ ਦੇ ਵਿੱਚ ਪ੍ਰਧਾਨ ਸੀ।
ਜੀ ਬਿਲਕੁਲ।
ਉਹ ਕੁੱਟ ਜਿਹੜੀ ਸੀ ਨਾ, ਉਹ ਸਾਨੂੰ ਬਚਾਉਂਦੀ ਰਹੀ। ਅੱਜ ਅਸੀਂ ਕੁੱਟ ਤੋਂ ਫਾਰਗ ਹੋ ਗਏ ਹਾਂ। ਅੱਜ ਨਾ ਤੇ ਘਰਾਂ ਦੇ ਵਿੱਚ ਕੁੱਟ ਪੈਂਦੀ, ਨਾ ਸਕੂਲਾਂ ਦੇ ਵਿੱਚ ਕੁੱਟ ਪੈਂਦੀ। ਮਾਂ-ਬਾਪ ਨੇ ਜੇਕਰ ਕਿਸੇ ਨੇ ਕਹਿਤਾ ਮੈਂ ਰੋਟੀ ਨਹੀਂ ਖਾਣੀ, ਨਿਆਣਾ ਕੁੱਟਣਾ। ਨਿਆਣੇ ਰੋਟੀ ਗਲਡ ਗਲਡ ਅੰਦਰ ਸੁੱਟਣੀ।
ਤੇ ਜੇ ਖਾਂਦੇ ਨੇ ਡੋਲ ਦਿੱਤੀ, ਫੇਰ ਕੁੱਟ ਪੈਣੀ।
ਹਾਂ, ਵੀ ਚਾਦਰ ਲਪੇਟਤੀ ਜਾਂ ਕੁਝ ਵੀ ਕਰਦਾ, ਫੇਰ ਉਹਨੂੰ ਕੁੱਟ ਪੈਣੀ। ਲੇਟ ਆ ਗਿਆ ਤਾਂ ਕੁੱਟ ਪੈਣੀ, ਪਹਿਲਾਂ ਆ ਗਿਆ ਤਾਂ ਕੁੱਟ ਪੈਣੀ। ਠੀਕ ਹੈ, ਸਕੂਲੋਂ, ਠੀਕ
ਮੈਂ ਕਿਹਾ ਇੰਨਾ ਤਕੜਾ ਡਿਸਿਪਲਨ।
ਮੈਂ ਕਿਹਾ ਜੀ ਕੁੱਟ ਕੇ ਸਕੂਲੇ ਭੇਜਣਾ, ਸਕੂਲ ਜਾਣਾ ਉਹ ਤੇ ਮਾਸਟਰ ਤੋਂ ਕੁੱਟਣਾ। ਠੀਕ ਹੈ, ਘਰ ਆਉਣਾ, ਜਦੋਂ ਦੱਸਣਾ ਮੈਨੂੰ ਕੁੱਟ ਪਈ ਆ, ਫੇਰ ਕੁੱਟ ਪੈਣੀ ਵੀ ਤੈਨੂੰ ਕੁੱਟ ਕਿਉਂ ਪਈ?
ਕਿਉਂ ਪਈ?
ਕੁੱਟ ਕੁੱਟ ਕੇ ਨਿਆਣੇ ਨੂੰ ਸਣੇ ਕੱਪੜਿਆਂ ਦੇ ਕੁੱਟਿਆ ਮਾਵਾਂ ਨੇ। ਨਿਆਣੇ ਐਨ ਤੀਰ ਵਾਂਗੂ ਸਿੱਧੇ ਕੰਨ 'ਚ ਪਏ ਨਹੀਂ ਰੜਕਦੇ।
ਬਿਲਕੁਲ।
ਤੱਕਲੇ 'ਚ ਵਲ ਰਹਿ ਗਏ ਹੋਣਗੇ, ਪਰ ਨਿਆਣੇ 'ਚ ਵਲ ਨਹੀਂ ਰਿਹਾ ਕੋਈ।
ਜੀ ਜੀ ਬਿਲਕੁਲ।
ਅੱਜ ਦੇ ਸਮੇਂ ਦੇ ਵਿੱਚ ਆ ਜਾਓ, ਹੁਣ ਜਿਹੜੀਆਂ ਬੀਬੀਆਂ ਕਹਿੰਦੀਆਂ ਸਾਡਾ ਕੋਈ ਵਕਤ ਨਹੀਂ ਲੱਗਦਾ, ਬੀਬੀਆਂ ਦਾ ਵਕਤ ਕਿੱਥੇ ਗਿਆ? 24 ਘੰਟਿਆਂ ਦੇ ਕਿਤੇ ਹੁਣ 18 ਘੰਟੇ ਥੋੜ੍ਹਾ ਹੋ ਗਿਆ।
ਨਹੀਂ, ਹਮੇਸ਼ਾ 24 ਘੰਟੇ ਸੀ। 24 ਘੰਟੇ ਹੈਗੇ ਤੇ 24 ਘੰਟੇ ਹੀ ਰਹਿਣਗੇ।
ਸੁਣ ਲਓ।
ਪਰ ਬੀਬੀਆਂ ਦੀ ਇਹ ਮਤਲਬ ਇਹ ਬਹਾਨਾ, ਤੁਸੀਂ ਚਲੋ ਤੁਸੀਂ ਬਹਾਨਾ ਸ਼ਬਦ ਕਹੋਗੇ।
ਨਹੀਂ, ਬਹਾਨਾ ਮੈਂ ਤੁਹਾਨੂੰ ਹੁਣੇ ਦੱਸੂਗਾ, ਬਹਾਨਾ ਹੈਗਾ। ਹੈਗਾ ਬਹਾਨਾ।
ਬਹਾਨਾ ਹੀ ਆ।
ਬਹਾਨਾ ਹੀ ਆ।
ਅੱਛਾ।
ਜੇਕਰ ਪੁਲਿਸ ਵਾਲਾ ਚੋਰ ਨੂੰ ਕੁੱਟੇ ਨਾ, ਚੋਰ ਮੰਨ ਜੂ?
ਬਿਲਕੁਲ ਨਹੀਂ ਜੀ।
ਕੁੱਟ ਜ਼ਰੂਰੀ ਹੈ।
ਹਾਂ।
ਤੇ ਚੋਰ ਨੂੰ ਇਹ ਤਾਂ ਨਹੀਂ ਕਹਿਣਾ ਵੀ ਚੋਰ ਜੀ।
ਚੋਰ ਜੀ।
ਬੈਠੋ ਜੀ। ਹੈਂ?
ਠੀਕ ਹੈ, ਹਾਂਜੀ।
ਹੋਰ ਸੁਣਾਓ ਜੀ, ਕੀ ਹਾਲ ਚਾਲ ਜੀ?
ਹਾਂ, ਠੀਕ ਹੈ।
ਦੱਸ ਦਿਓ ਯਾਰ ਜੀ, ਕਿੱਦਾਂ ਜੀ ਚੋਰੀ ਕਿੱਦਾਂ ਕੀਤੀ ਜੀ? ਪੁੱਛਦਾ ਕੋਈ ਇਦਾਂ?
ਨਹੀਂ।
ਤੇ ਚੋਰ ਦੱਸੂਗਾ?
ਕਦੀ ਵੀ ਨਹੀਂ।
ਤੇ ਛਿੱਤਰ ਜਿਹੜਾ ਆ, ਕੁੱਟ ਜਿਹੜੀ ਆ, ਉਹ ਕਈ ਥਾਵਾਂ ਤੇ ਚੰਗੀ ਵੀ ਆ ਤੇ ਕਈ ਥਾਵਾਂ ਤੇ ਮਾੜੀ ਵੀ ਆ।
ਸਵਾਗਤ Live Punjabi TV ਦੇ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਬਹੁਤ-ਬਹੁਤ ਸਵਾਗਤ ਤੇ ਮੈਂ ਹਾਂ ਜਸਬੀਰ ਕੌਰ ਜੱਸੀ। ਦਰਸ਼ਕੋ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਐਦਾਂ ਦੀਆਂ ਚੀਜ਼ਾਂ ਨੇ, ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਕਿ ਪੁਰਾਤਨ ਜ਼ਮਾਨੇ ਵਿੱਚ ਹੁੰਦੀਆਂ ਸੀ, ਜਿਨ੍ਹਾਂ ਨੂੰ ਅਸੀਂ ਅੱਜ ਛੱਡ ਦਿੱਤਾ ਹੈ। ਅੱਜ ਅਸੀਂ ਇੱਕ ਐਸੇ ਵਿਸ਼ੇ ਤੇ ਗੱਲਬਾਤ ਕਰਾਂਗੇ ਜਿਹਨੂੰ ਛੱਡਣਾ ਸਾਡੇ ਲਈ ਬਹੁਤ ਨੁਕਸਾਨਦੇਹ ਹੋ ਗਿਆ। ਔਰ ਇਸ ਗੱਲ ਤੇ ਆਉਣ ਤੋਂ ਪਹਿਲਾਂ ਮੈਂ ਆਪਣੇ ਸਹਿਯੋਗੀ ਚਰਨਜੀਤ ਜੋਗੀ ਹੁਣਾਂ ਦਾ ਸਵਾਗਤ ਕਰ ਲਵਾਂ। ਜੋਗੀ ਜੀ, ਬਹੁਤ-ਬਹੁਤ ਸਵਾਗਤ ਪ੍ਰੋਗਰਾਮ ਸਵੇਰੇ ਸਵੇਰੇ ਵਿੱਚ।
ਸਵਾਗਤ ਤੁਹਾਡਾ ਵੀ ਜੱਸੀ ਜੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ।
ਜੀ।
ਸਵੇਰੇ ਸਵੇਰੇ ਜਦੋਂ ਸੂਰਜ ਦੀਆਂ ਕਿਰਨਾਂ ਆਣ ਕੇ ਸਾਡੇ ਤੁਹਾਡੇ ਸਾਰਿਆਂ ਦੇ ਦਰਾਂ ਨੂੰ, ਸਰਦਲਾਂ ਨੂੰ ਚਾਨਣ ਵੀ ਕਰਦੀਆਂ ਨੇ।
ਜੀ।
ਤਾਂ ਉਸ ਵੇਲੇ ਸੱਚਮੁੱਚ ਸਾਡੀ ਜ਼ਿੰਦਗੀ ਦੇ ਵਿੱਚ ਹਨੇਰੇ ਜਿਹੜੇ ਦੂਰ ਭੱਜਦੇ ਆ।
ਬਿਲਕੁਲ।
ਹਨੇਰਿਆਂ ਨੂੰ ਦੂਰ ਭਜਾਉਣ ਦੇ ਵਾਸਤੇ ਇੱਕ ਤਾਂ ਅਸੀਂ ਜਿਹੜੀ ਸਾਡੀ ਬਾਹਰਲੀ ਜ਼ਿੰਦਗੀ ਦਾ ਹਨੇਰਾ ਹੈ, ਉਹਨਾਂ ਨੂੰ ਦੂਰ ਭਜਾਉਣ ਦੇ ਵਾਸਤੇ ਤਾਂ ਅਸੀਂ ਬਹੁਤ ਕੁਝ ਕਰਦੇ।
ਜੀ,
ਕੋਈ ਸਮਾਂ ਹੁੰਦਾ ਸੀ ਕਿ ਅਸੀਂ ਦੀਵੇ ਜਗਾਈਦੇ ਹੁੰਦੇ ਸੀਗੇ।
ਜੀ ਬਿਲਕੁਲ।
ਤੁਸੀਂ ਜਗਾਏ ਦੀਵੇ ਕਦੇ ਕਿ ਨਹੀਂ?
ਬਿਲਕੁਲ ਜੀ, ਹੁਣ ਵੀ ਜਗਾਉਂਦੇ ਆ। ਇਹ ਤਾਂ <laughs> ਤੇ ਮੇਨ ਤਾਂ ਵੈਸੇ ਉਦੋਂ ਹੀ ਜਗਾਈ ਜਾਂਦੇ ਆ।
ਉਹ ਤਾਂ ਦੀਵਾਲੀ ਨੂੰ ਹੁੰਦਾ ਨਾ। ਹਾਂ, ਨਹੀਂ, ਪਹਿਲਾਂ ਘਰਾਂ ਦੇ ਵਿੱਚ ਆਮ ਤੌਰ ਤੇ ਦੀਵੇ ਜਗਾਉਂਦੇ ਹੁੰਦੇ ਸੀਗੇ। ਕੋਈ ਉਹ ਲੋਹੇ ਦੇ ਮਿਲਦੇ ਹੁੰਦੇ ਸੀ ਦੀਵੇ।
ਜੀ ਜੀ।
ਤੇ ਕੋਈ ਮੁੜ ਕੇ ਕੋਈ ਬੋਤਲਾਂ ਬੋਤਲਾਂ ਖਾਲੀ ਹੁੰਦੀਆਂ ਸੀ, ਉਹਨਾਂ ਦੇ ਢੱਕਣ ਤੋੜ ਕੇ ਵਿੱਚ ਟੱਲੀ ਜਿਹੀ ਪਾ ਕੇ, ਕੋਈ ਮਿੱਟੀ ਦੇ ਤੇਲ ਦੇ ਦੀਵੇ ਹੁੰਦੇ ਸੀ, ਕੋਈ ਫਿਰ ਸਰ੍ਹੋਂ ਦੇ ਤੇਲ ਦੇ ਦੀਵੇ ਜਗਾਉਂਦਾ ਹੁੰਦਾ ਸੀਗਾ। ਉਹ ਦੀਵਿਆਂ ਵਾਲੀ ਬਾਤ ਚਲੀ ਗਈ। ਫਿਰ ਤਰੱਕੀ ਹੋਈ, ਭਾਖੜੇ ਤੋਂ ਆਈ ਇੱਕ ਨਾਰ ਨੱਚਦੀ, ਤੇ ਫਿਰ ਸਾਡੇ ਲਾਈਟਾਂ ਹੋਈਆਂ।
ਜੀ ਜੀ।
ਚਾਨਣ ਹੋ ਗਿਆ।
ਹਾਂਜੀ, ਉਹ ਵਾਲਾ ਮੈਨੂੰ ਲੱਗਦਾ ਰਿਵਾਜ ਉਹ ਖਤਮ ਹੋ ਗਿਆ ਵੈਸੇ, ਉਹ ਚੀਜ਼ ਹੈ ਹੀ ਨਹੀਂ। ਜਿੱਦਾਂ ਹੁਣ ਤੁਸੀਂ ਜੋ ਕਿਹਾ ਸ਼ਬਦ ਜਿਹੜੇ, ਮਤਲਬ ਜਦੋਂ ਭਾਖੜੇ ਵਾਲੀ ਨਾਰ ਆਈ ਹੋਈ ਹੈ ਤੇ ਫਿਰ ਉਹਨਾਂ ਲਾਲਟੈਨਾਂ ਦੀ ਜ਼ਰੂਰਤ ਨਹੀਂ ਹੈ ਹੁਣ।
ਜ਼ਰੂਰਤ ਨਹੀਂ ਹੈ। ਪਰ ਅੱਜ ਵੀ ਦੇਖਿਆ ਜਾਵੇ ਨਾ, ਕਿਤੇ ਕਿਤੇ ਤੁਸੀਂ ਘਰਾਂ ਦੇ ਵਿੱਚ ਜਾ ਕੇ ਦੇਖਿਓ ਤੇ ਬਹੁਤ ਸਾਰਾ ਸਮਾਨ ਐਸਾ ਹੁੰਦਾ, ਸਾਨੂੰ ਲੱਗਦਾ ਕਿ ਇਹ ਪੁਰਾਣਾ ਜਿਹਾ ਸਮਾਨ ਹੈ।
ਜੀ।
ਨਵੀਂ ਆਧੁਨਿਕਤਾ ਨੂੰ ਨਾਲ ਲੈ ਕੇ ਪੁਰਾਣੀਆਂ ਚੀਜ਼ਾਂ ਦੇ ਵਿੱਚ ਉਹਨਾਂ ਨੇ ਐਸੀਆਂ ਫਿੱਟ ਕੀਤਾ ਕਿ ਸਾਨੂੰ ਬਹੁਤ ਸਾਰੇ ਹੋਟਲਾਂ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਉਹ ਦੇਖਣ ਨੂੰ ਮਿਲਦੇ ਲਾਲਟੈਨਾਂ ਟੰਗੀਆਂ ਹੋਈਆਂ, ਭਾਵੇਂ ਉਹਨਾਂ ਦੇ ਅੰਦਰ ਬਲਬ ਜਗਦਾ ਹੁੰਦਾ ਹੈ, ਤੇਲ ਨਹੀਂ ਪਾਇਆ ਹੁੰਦਾ।
ਜੀ ਜੀ।
ਉਹ ਪੁਰਾਣੀਆਂ ਚੀਜ਼ਾਂ ਜਿਹੜੀਆਂ, ਉਹ ਸਾਨੂੰ ਅੱਜ ਵੀ ਜਿਉਂਦਾ ਰੱਖਦੀਆਂ, ਤਰੋ-ਤਾਜ਼ਾ ਰੱਖਦੀਆਂ।
ਜੀ, ਜੀ, ਜੀ।
ਤੇ ਜੇਕਰ ਅਸੀਂ ਗੱਲ ਕਰੀਏ ਉਹ ਪੁਰਾਣਿਆਂ ਵੇਲਿਆਂ ਦੀ, ਪੁਰਾਣੇ ਵੇਲੇ ਸਾਡੇ ਲਈ ਬਹੁਤ ਚੰਗੇ ਸੀ।
ਜੀ, ਬਿਲਕੁਲ।
ਵਧੀਆ ਸੀ ਸਾਰਾ ਕੁਝ ਉੱਥੇ, ਸਾਨੂੰ ਸ਼ੁੱਧ, ਸਪਸ਼ਟ, ਚੰਗਾ, ਤੰਦਰੁਸਤ, ਪਿਓਰ, ਖਾਲਸ ਮਿਲਦਾ ਹੁੰਦਾ ਸੀ।
ਜੀ, ਇਹ ਖਾਲਸ ਪਤਾ ਕਿਉਂ ਆ? ਕਹੀ ਜਾਂਦੇ ਨਾ ਵੀ ਰੁੱਖ ਦੇ ਬੂਟੇ ਉਹੀ ਹਰੇ ਹੁੰਦੇ ਆ ਜਿਹੜੇ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ।
ਜੀ।
ਜਦੋਂ ਜੜ੍ਹ ਨਾਲੋਂ ਟੁੱਟ ਗਏ, ਉਹ ਕਿੰਨੇ ਵਧੀਆ ਤਰੀਕੇ ਉੱਗੇ ਹੋਣ, ਪਰ ਉਹ ਸੁੱਕ ਜਾਂਦੇ ਆ।
ਜੀ।
ਹੁਣ ਬੇਸ਼ੱਕ ਇਹ ਬਨੌਟੀ ਤੌਰ ਤੇ ਹੀ ਹੋਟਲਾਂ ਵਿੱਚ, ਚਾਹੇ ਘਰਾਂ ਵਿੱਚ, ਚਾਹੇ ਕਿਸੇ ਮਿਊਜ਼ੀਅਮ ਵਿੱਚ ਰੱਖੇ ਹੋਣ, ਵਧੀਆ ਕਿਉਂ ਲੱਗਦੇ ਆ? ਕਿਉਂਕਿ ਉਹ ਸਾਡੀਆਂ ਜੜ੍ਹਾਂ ਆ, ਸਾਡਾ ਮੂਲ ਆ, ਇਸ ਕਰਕੇ ਉਹ ਸੋਹਣੇ ਲੱਗਦੇ ਆ, ਇਸ ਕਰਕੇ ਉਹਨਾਂ ਵਿੱਚ ਖੂਬਸੂਰਤੀ ਲੱਗਦੀ। ਬੇਸ਼ੱਕ ਅਸੀਂ ਬਨੌਟੀ ਤੌਰ ਤੇ ਹੀ ਉਹਨਾਂ ਨੂੰ ਦੇਖੀਏ, ਪਰ ਦੇਖਣ ਨੂੰ ਸੋਹਣੇ ਕਿਉਂ ਲੱਗਦੇ? ਕਿਉਂਕਿ ਉਹ 'ਚ ਸਾਡੀਆਂ ਰਗਾਂ ਵਾਲਾ ਖੂਨ ਹੈ, ਅਸਲੀਅਤ ਅਸੀਂ ਉਹੀ ਪੰਜਾਬੀ ਆ, ਉਹੀ ਸਾਡਾ ਸੱਭਿਆਚਾਰ ਆ, ਇਸ ਕਰਕੇ ਉਹ ਸੋਹਣੇ ਲੱਗਦੇ ਆ।
ਦੇਖੋ ਜੱਸੀ, ਅੱਜ ਜਿਹੜੀ ਅਸੀਂ ਗੱਲ ਕਰਨੀ ਹੈ ਨਾ ਆਪਣੇ ਦਰਸ਼ਕਾਂ ਦੇ ਨਾਲ, ਅੱਜ ਅਸੀਂ ਗੱਲ ਕਰਨੀ ਆ ਕੁੱਟ ਦੀ।
ਜੀ। ਜੀ, ਅੱਛਾ।
ਕੁੱਟ ਖਾਧੀ ਕਦੇ?
ਮੇਰੇ ਖਿਆਲ ਤਾਂ ਨਹੀਂ ਖਾਧੀ।
ਉਹ ਨਹੀਂ, ਜਦੋਂ ਤੁਸੀਂ ਹੋਸ਼ 'ਚ ਆ ਗਏ ਉਦੋਂ ਤਾਂ ਨਹੀਂ ਪਈ ਹੋਣੀ।
ਜੀ।
ਨਿੱਕਿਆਂ ਹੁੰਦਿਆਂ ਨੇ।
ਹੋ ਸਕਦਾ ਕਿਤੇ ਪਈ ਹੋਵੇ।
ਬਾਹਲੇ ਛੋਟੇ ਹੁੰਦੇ ਹੋਏ ਕੋਈ ਫਰਾਕ ਹੀ ਗੰਦੀ ਕਰਕੇ ਆ ਗਈ ਹੋਵੇ ਬਾਹਰੋਂ, ਨਾਲੀ ਦੇ ਵਿੱਚ ਡਿੱਗ ਕੇ ਆ ਗਈ ਹੋਵੇ।
ਆਹੋ।
ਤੇ ਕਦੇ ਕੋਈ ਚੀਜ਼ ਹੀ ਭੰਨ ਦਿੱਤੀ ਹੋਵੇ, ਕੋਈ ਕੋਈ ਸ਼ੀਸ਼ਾ ਸ਼ੂਸ਼ਾ ਤੋੜ ਦਿੱਤਾ ਹੋਵੇ, ਕੋਈ ਦਹੀਂ ਡੋਲਤਾ ਹੋਵੇ, ਦੁੱਧ ਡੋਲਤਾ ਹੋਵੇ, ਫਿਰ ਧਮੌਕਾ ਤਾਂ ਫਿਰ ਇਹੀ ਹੋਣਾ।
ਇਦਾਂ ਦੀ ਤਾਂ ਪਈ ਹੋਊਗੀ। <laughs> ਏਦਾਂ ਤੁਸੀਂ ਤਾਂ ਏਦਾਂ ਕਹਿੰਦੇ ਜਿੱਦਾਂ ਬੜੀ ਸਰਚ ਕਰਕੇ ਆਏ ਹੋ।
ਹੈ ਨਾ, ਹੋਮਵਰਕ ਕਰਕੇ ਆਏ ਲੱਗਦਾ ਇਸ ਗੱਲ ਤੇ, ਹੈ ਨਾ?
ਦੇਖੋ, ਗੱਲ ਇਹ ਆ, ਇਹ ਜਿਹੜੇ ਕੁੱਟ ਆ ਨਾ, ਇਮਿਊਨਿਟੀ ਬੂਸਟਰ ਆ।
ਅੱਛਾ ਜੀ, ਇਹ ਨਵਾਂ ਸ਼ਬਦ ਆਇਆ, ਇਮਿਊਨਿਟੀ ਬੂਸਟਰ।
ਲਓ ਵੀ ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ, ਸਹੇਲਿਓ, ਗੱਲ ਕਰਦੇ ਆ ਇਮਿਊਨਿਟੀ ਬੂਸਟਰ ਦੀ।
ਜੀ।
ਕੋਈ ਸਮਾਂ ਸੀ ਜਦੋਂ ਕਰੋਨਾ ਕਾਲ ਚੱਲਿਆ ਤਾਂ ਉਸ ਵੇਲੇ ਇਮਿਊਨਿਟੀ ਦੇ ਉੱਪਰ ਕਰੋਨਾ ਦੇ ਭੱਬੂ ਨੇ ਐਸੇ ਡੰਗ ਮਾਰੇ ਕਿ ਬਹੁਤ ਸਾਰੇ ਲੋਕ ਇਸ ਜਹਾਨੋਂ ਰੁਖਸਤ ਹੋ ਗਏ।
ਜੀ।
ਪਰ ਅਸਲ ਵਿੱਚ ਜਿਨ੍ਹਾਂ ਨੇ ਕੁੱਟਾਂ ਖਾਧੀਆਂ ਸੀ ਨਾ, ਉਹ ਬਚੇ ਰਹੇ। ਕੁੱਟਾਂ, ਹੁਣ ਤੁਹਾਡੇ ਜ਼ਿਹਨ ਦੇ ਵਿੱਚ ਇੱਕੋ ਹੀ ਕੁੱਟ ਆਉਂਦੀ ਆ ਕਿ ਮਾਂ-ਬਾਪ ਨੇ ਢੂਹੀ ਦੇ ਵਿੱਚ ਧਮੁੱਕ ਮਾਰੇ, ਚੱਪਲਾਂ ਨਾਲ ਕੁੱਟੇ, ਡਾਂਗਾਂ ਨਾਲ ਕੁੱਟੇ, ਡੰਡਿਆਂ ਨਾਲ ਕੁੱਟੇ, ਕਿ ਡੰਡਾ ਡੇਗਦਾ ਤੇ ਪਾਸੇ ਜਾਊ ਸੇਕਦਾ।
ਹਾਂਜੀ।
ਹਾਂਜੀ, ਤੇ ਇਦਾਂ ਦੀ ਕੁੱਟ। ਪਰ ਅਸਲ ਵਿੱਚ ਕੁੱਟ ਜਿਹੜੀ ਸੀ ਨਾ, ਸਾਡੇ ਘਰਾਂ ਦੇ ਵਿੱਚ ਪ੍ਰਧਾਨ ਸੀ।
ਜੀ, ਬਿਲਕੁਲ।
ਉਹ ਕੁੱਟ ਜਿਹੜੀ ਸੀ ਨਾ, ਉਹ ਸਾਨੂੰ ਬਚਾਉਂਦੀ ਰਹੀ। ਅੱਜ ਅਸੀਂ ਕੁੱਟ ਤੋਂ ਫਾਰਗ ਹੋ ਗਏ ਹਾਂ। ਅੱਜ ਨਾ ਤੇ ਘਰਾਂ ਦੇ ਵਿੱਚ ਕੁੱਟ ਪੈਂਦੀ, ਨਾ ਸਕੂਲਾਂ ਦੇ ਵਿੱਚ ਕੁੱਟ ਪੈਂਦੀ।
ਜੀ।
ਤੇ ਨਾ ਹੀ ਜਿਹੜੀ ਕੁੱਟ ਦੀ ਮੈਂ ਗੱਲ ਕਰ ਰਹੀ ਹਾਂ, ਉਹ ਪੈਂਦੀ।
ਵੈਸੇ ਤਾਂ ਮਨਾਹੀ ਹੋ ਗਈ ਇਸ ਗੱਲ ਦੀ ਤਾਂ, ਜੇ ਤੁਸੀਂ ਕਹਿੰਦੇ ਹੋ ਇਮਿਊਨਿਟੀ ਬੂਸਟਰ ਹੈ ਨਾ, ਤੇ ਇੱਥੇ ਤਾਂ ਕਾਨੂੰਨ ਬਣ ਗਿਆ ਕਿ ਬੱਚੇ ਨੂੰ ਹੱਥ ਨਹੀਂ ਲਾਉਣਾ, ਕੁੱਟਣਾ ਨਹੀਂ, ਫਿਰ ਉਹ ਇਮਿਊਨਿਟੀ ਮੈਨੂੰ ਲੱਗਦਾ ਗਾਇਬ ਹੀ ਹੋਣੀ ਆ ਫਿਰ।
ਪਰ ਜਿਹੜੀ ਮੈਂ ਕੁੱਟ ਦੀ ਗੱਲ ਕਰਨ ਲੱਗਾ,
ਉਹ ਵੀ ਮੈਨੂੰ ਲੱਗਦਾ ਸੋਨੇ ਤੋਂ ਕੁੰਦਨ ਬਣਾਊਗੀ।
ਹਾਂ, ਉਹ ਕੁੱਟ ਪੈਣੀ ਚਾਹੀਦੀ ਹੈ ਜੀ।
ਜੀ।
ਹੁਣ ਦੇਖੋ, ਅਸੀਂ ਗੱਲ ਕਰੀਏ, ਕੋਈ ਸਮਾਂ ਹੁੰਦਾ ਸੀ ਸਾਡੇ ਘਰਾਂ ਦੇ ਵਿੱਚ ਲੂਣ ਦੇ ਡਲੇ ਆਉਂਦੇ ਹੁੰਦੇ ਸੀਗੇ।
ਜੀ। ਬਿਲਕੁਲ।
ਬੀਬੀਆਂ ਉਹਨਾਂ ਨੂੰ ਕੁੱਟਦੀਆਂ ਹੁੰਦੀਆਂ ਸੀ। ਪੈਂਦੀ ਸੀ ਨਾ ਕੁੱਟ?
ਬਿਲਕੁਲ ਪੈਂਦੀ ਸੀ।
ਉਹ ਚੱਠੂ ਮੂੰਗਲੀ ਲੈ ਕੇ ਕੁੱਟਦੀਆਂ।
ਜੀ।
ਕੁੱਟਦੀਆਂ ਤੇ ਵਿੱਚ ਭਾਵੇਂ ਉਹ ਐਨ ਪਾਊਡਰ ਤਾਂ ਨਹੀਂ ਬਣਦਾ ਸੀ, ਵਿੱਚ ਡਲੀਆਂ ਡਲੀਆਂ ਰਹਿ ਜਾਂਦੀਆਂ ਹੁੰਦੀਆਂ ਸੀ।
ਜੀ। ਜਿਹਨੂੰ ਦਰਦਰਾ ਜਿਹਾ ਆਪਾਂ ਕਹਿ ਦਿੰਦੇ ਆ ਨਾ।
ਹਾਂ, ਉਹ ਕੁੱਟ ਕੇ ਉਹਨਾਂ ਨੇ ਆਪਣੀ ਲੂਣਦਾਨੀ ਭਰ ਲੈਣੀ।
ਜੀ।
ਮਸਾਲਾ ਸਾਬਤਾ ਲੈ ਕੇ ਆਉਂਦੇ ਹੁੰਦੇ ਸੀਗੇ।
ਜੀ।
ਕੁੱਟ ਕੇ ਉਹਨਾਂ ਨੇ ਆਪਣੀ ਲੂਣਦਾਨੀ 'ਚ ਪਾ ਲੈਣਾ।
ਜੀ।
ਪਹਿਲੀ ਗੱਲ ਤਾਂ ਲੂਣਦਾਨੀ ਲਫ਼ਜ਼ ਜਿਹੜਾ ਅਸੀਂ ਵਰਤ ਰਹੇ ਹਾਂ, ਇਹ ਬਹੁਤਿਆਂ ਨੂੰ ਪਤਾ ਨਹੀਂ ਹੋਣਾ।
ਹਾਂਜੀ, ਹਾਂ, ਬਿਲਕੁਲ।
ਜਿਹੜੇ ਤਾਂ 70-80ਆਂ ਦੇ ਦਹਾਕਿਆਂ ਦੇ ਹੈਗੇ ਆ, ਉਹਨਾਂ ਨੂੰ ਪਤਾ ਹੋਣਾ। 90 ਤੋਂ ਬਾਅਦ ਵਾਲੇ ਜਿਹੜੇ ਆ, ਉਹਨਾਂ ਨੂੰ ਤਾਂ ਸ਼ਾਇਦ ਭਾਵੇਂ ਨਾ ਹੀ ਪਤਾ ਹੋਵੇ।
ਬਾਕਸ ਪਤਾ ਬਸ।
ਉਹ ਤਾਂ ਪਲਾਸਟਿਕ ਦੇ ਡੱਬੇ ਜਿਹੇ ਵਾਲੇ ਆ।
ਹਾਂਜੀ, ਹਾਂ।
ਲੱਕੜ ਦੀ ਲੂਣਦਾਨੀ ਤੁਸੀਂ ਦੇਖੀ?
ਹਾਂਜੀ, ਦੇਖੀ।
ਸਾਡੇ ਵੀ ਘਰ ਹੁੰਦੀ ਸੀ। ਉਹ ਬਹੁਤੀ ਵਾਰ ਉਹ ਲੂਣਦਾਨੀ ਜਦੋਂ ਡਿੱਗ ਜਾਂਦੀ ਹੁੰਦੀ ਸੀ ਨਾ, ਉਹਦੇ ਵਿੱਚੋਂ ਸਾਰਾ ਕੁਝ ਮਿਕਸ ਹੋ ਜਾਂਦਾ ਹੁੰਦਾ ਸੀਗਾ।
ਹਾਂ।
ਕੁੱਟ ਉਦੋਂ ਵੀ ਪੈਂਦੀ ਹੁੰਦੀ ਸੀ।
ਪੈਂਦੀ।
ਪੈਂਦੀ ਹੁੰਦੀ ਸੀ ਨਾ?
ਬਿਲਕੁਲ।
ਉਹ ਕੁੱਟ ਜਿਹੜੀ ਆ, ਲਾਲ ਮਿਰਚਾਂ ਤੁਸੀਂ ਆਪ ਕੁੱਟ ਕੇ ਉਸ ਲੂਣਦਾਨੀ ਚ ਪਾਉਣੀ ਆ।
ਹਾਂਜੀ। ਜੀ। ਬਿਲਕੁਲ।
ਮਸਾਲਾ ਤੁਸੀਂ ਆਪ ਕੁੱਟ ਕੇ ਪਾਉਣਾ।
ਜੀ।
ਉਹਦੇ ਵਿੱਚ ਕਾਲੀਆਂ ਮਿਰਚਾਂ, ਮਘਾਂ, ਫਿਰ ਉਹ ਵੱਡੀਆਂ ਇਲਾਇਚੀਆਂ, ਧਨੀਆ, ਜੀਰਾ, ਕਈ ਕੁਛ ਹੀ, ਦਾਲ ਚੀਨੀ ਵਗੈਰਾ।
ਜੀ ਜੀ, ਮਤਲਬ ਮੁੱਕਦੀ ਗੱਲ ਕਿ ਜੋ ਜੋ ਵੀ ਇੱਕ ਸਬਜ਼ੀ ਬਣਾਉਣ ਵਾਸਤੇ ਜਿਹੜਾ ਜਿਹੜਾ ਵੀ ਮਸਾਲਾ ਚਾਹੀਦਾ ਸੀ ਨਾ, ਹੱਥੀਂ ਕੁੱਟ ਕੇ ਉਸ ਲੂਣਦਾਨੀ ਦੇ ਵਿੱਚ ਪਾ ਲਿਆ ਜਾਂਦਾ ਸੀ।
ਪਾ ਲਿਆ ਜਾਂਦਾ ਸੀਗਾ। ਫਿਰ ਜਦੋਂ ਦਾਲ ਸਬਜ਼ੀ ਬਣਾਉਣੀ, ਕਈ ਵਾਰ ਬੀਬੀਆਂ ਨੇ ਗੰਢਾ ਕੁੱਟਣਾ, ਲਸਣ ਕੁੱਟਣਾ, ਅਦਰਕ ਕੁੱਟਣਾ, ਉਹ ਦਾਜੜ ਜਿਹਾ ਕਰਕੇ ਨਾ ਦਾਲਾਂ ਸਬਜ਼ੀਆਂ ਦੇ ਵਿੱਚ ਪਾਉਣਾ।
ਜੀ ਜੀ ਜੀ, ਜੀ ਬਿਲਕੁਲ।
ਉਹ ਕੁੱਟ ਵੀ ਜਿਹੜੀ ਆ ਉਹ ਖਤਮ ਹੋ ਗਈ।
ਖਤਮ ਹੋ ਗਈ।
ਅੱਜ ਕੱਲ੍ਹ ਪਿਚਕੂ ਜੇ ਨਹੀਂ ਆਉਂਦੇ?
ਹਾਂ, ਗ੍ਰਾਈਂਡਰ ਆ ਗਿਆ ਨਾ, 2 ਮਿੰਟ ਚ ਕਰਕੇ ਤਾਂ
ਗ੍ਰਾਈਂਡਰ ਵੀ ਆ ਗਿਆ, ਨਾਲੇ ਉਹ ਦੂਸਰਾ ਨਹੀਂ ਆ ਗਿਆ?
ਜੀ ਜੀ।
ਉਹ ਕੀ ਕਹਿੰਦੇ, ਪੇਸਟ।
ਪਿਚਕੂ। ਹਾਂਜੀ ਹਾਂਜੀ।
ਹੈ, ਗਾਰਲਿਕ ਜਿੰਜਰ ਪੇਸਟ।
ਜੀ ਜੀ।
ਹੈ, ਮਸਾਲੇ ਵੀ ਕੁੱਟੇ ਆਉਣ ਲੱਗ ਪਏ।
ਹਾਂਜੀ।
ਅੱਜ ਇਹ ਪ੍ਰੂਵ ਹੋ ਗਿਆ ਹੈ ਕਿ ਬਹੁਤ ਸਾਰੇ ਮਸਾਲੇ ਜਿਹੜੇ ਬਾਜ਼ਾਰ ਦੇ ਵਿੱਚ ਵਿਕ ਰਹੇ ਆ, ਉਹ ਆਪਣੇ ਸਟੈਂਡਰਡ ਤੋਂ ਹੇਠਾਂ ਹੈ, ਉਹਨਾਂ ਦੇ ਸੈਂਪਲ ਜਿਹੜੇ ਆ ਫੇਲ ਹੋ ਗਏ ਆ।
ਜੀ ਜੀ। ਔਰ ਦੇਖੋ, ਸੈਂਪਲ ਫੇਲ ਹੋਣ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਵਰਤ ਰਹੇ ਹਾਂ, ਮਤਲਬ ਉਹਨਾਂ ਤੋਂ ਬਿਨਾਂ ਜ਼ਿੰਦਗੀ ਹੈ ਨਹੀਂ। ਸਹੀ ਪੁੱਛੋ ਤਾਂ ਕਿਹਦੇ ਕੋਲ ਵਕਤ ਹੈ ਅੱਜ ਜਿਹੜਾ ਜ਼ਮਾਨਾ ਚੱਲ ਰਿਹਾ ਕਿ ਕੁੰਡਿਆਂ ਦੇ ਵਿੱਚ ਕੋਈ ਮਸਾਲਾ ਕੁੱਟੇ, ਚਾਹੇ ਵਕਤ ਹੈ ਆਪੇ ਗਵਾਇਆ, ਚਾਹੇ ਜਿੱਦਾਂ ਮਰਜ਼ੀ, ਪਰ ਕੁੱਟ ਤਾਂ ਨਹੀਂ ਨਾ ਰਹੇ।
ਵਕਤ ਕਿਉਂ ਹੈ ਨਹੀਂਗਾ?
ਨਹੀਂ,
24 ਘੰਟਿਆਂ ਦੇ ਕਿਤੇ ਹੁਣ 18 ਘੰਟੇ ਥੋੜ੍ਹਾ ਹੋ ਗਿਆ।
ਨਹੀਂ, ਹਮੇਸ਼ਾ 24 ਘੰਟੇ ਸੀ, 24 ਘੰਟੇ ਹੈਗੇ ਤੇ 24 ਘੰਟੇ ਹੀ ਰਹਿਣਗੇ।
ਸੁਣ ਲਓ,
ਪਰ ਬੀਬੀਆਂ ਦੀ ਮਤਲਬ ਇਹ ਬਹਾਨਾ, ਚਲੋ ਤੁਸੀਂ ਬਹਾਨਾ ਸ਼ਬਦ ਕਹੋਗੇ।
ਨਹੀਂ ਬਹਾਨਾ, ਮੈਂ ਤੁਹਾਨੂੰ ਹੁਣੇ ਦੱਸੂਗਾ ਬਹਾਨਾ ਹੈਗਾ। ਹੈਗਾ ਬਹਾਨਾ।
ਬਹਾਨਾ ਹੀ ਆ।
ਬਹਾਨਾ ਹੀ ਆ।
ਅੱਛਾ।
24 ਘੰਟਿਆਂ ਤੋਂ ਇੱਕ ਸਕਿੰਟ ਵੀ ਘਟਿਆ?
ਬਿਲਕੁਲ ਨਹੀਂ, ਘਟਣਾ ਵੀ ਨਹੀਂ ਹੈ।
ਘਟਣਾ ਵੀ ਨਹੀਂ। ਹੁਣ ਸੁਣੋ, ਬੀਬੀਆਂ ਪਹਿਲਾਂ ਤੜਕਸਾਰ 4 ਵਜੇ ਉੱਠਦੀਆਂ ਹੁੰਦੀਆਂ ਸੀ।
ਜੀ ਬਿਲਕੁਲ।
ਉੱਠਦੀਆਂ ਹੁੰਦੀਆਂ ਸੀ?
ਬਿਲਕੁਲ।
ਉੱਠ ਕੇ ਉਹਨਾਂ ਨੇ ਕਾੜ੍ਹਨੀ ਉਹਦੇ ਵਿੱਚੋਂ ਕੱਢ ਕੇ ਦਹੀਂ ਦੁਹੀਂ ਸਾਰਾ ਕੁਝ ਪਾ ਕੇ ਚਾਟੀ ਦੇ ਵਿੱਚ ਤੇ ਫਿਰ ਰਿੜਕਣਾ ਸ਼ੁਰੂ ਕਰ ਦੇਣਾ।
ਹਾਂਜੀ।
ਕਰਦੇ ਹੁੰਦੇ ਸੀ ਨਾ?
ਬਿਲਕੁਲ ਕਰਦੀਆਂ ਸੀ।
ਨਾਲ ਜਿਹੜੇ ਸੁੱਤੇ ਪਏ ਹੁੰਦੇ ਸੀ ਮੰਜੇ ਤੇ, ਉਹ ਨਿਆਣੇ ਕੁੱਟ ਕੇ ਠਾਲਣੇ।
ਹਾਂਜੀ।
ਕੁੱਟ ਕੁੱਟ ਕੇ ਠਾਲਣੇ।
ਕੁੱਟ ਹਾਂਜੀ।
ਵੀ ਉੱਠ ਜਾਓ, ਮਰ ਜਾਓ, ਕਿਤੇ ਕੋਈ ਕੰਮ ਕਾਰ ਕਰ ਲਓ, ਵੀ ਸਕੂਲੇ ਵੀ ਜਾਣਾ ਕੋਈ ਨਾ।
ਹਾਂਜੀ।
ਉਹ ਕੁੱਟ ਕੁੱਟ, ਉਹ ਜਦੋਂ ਉਹ ਨਿਆਣੇ ਨੂੰ ਕੁੱਟ ਦਿੰਦੀਆਂ ਹੁੰਦੀਆਂ ਸੀ ਨਾ, ਘਰ ਵਾਲਾ ਉਦੋਂ ਹੀ ਡਰਦਾ ਉੱਠ ਪੈਂਦਾ ਹੁੰਦਾ ਸੀ।
ਹੁਣ ਉਹਨੂੰ ਸਿੱਧਾ ਨਹੀਂ ਨਾ ਕੁੱਟ ਸਕਦੀਆਂ।
ਉਹ ਤਾਂ ਸਿੰਬੋਲਿਕਲੀ ਆ, ਹਨਾ? ਉਹ ਕੁੱਟ ਕੇ ਉਹਨਾਂ ਨਿਆਣੇ ਨੂੰ ਵੀ ਠਾਲ ਲੈਣਾ।
ਹਾਂਜੀ।
ਨਿਆਣਿਆਂ ਨੂੰ ਠਾਲ ਕੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਐਨ ਪਰੌਂਠੀਆਂ ਦੇ ਵਿੱਚ ਤੇ ਜਾਂ ਫਿਰ ਰਾਤ ਦੀਆਂ ਮੱਕੀ ਦੀਆਂ ਜਿਹੜੇ ਰੋਟੀ ਕੁੱਟ ਕੁੱਟ ਕੇ ਭਰ ਕੇ ਉਹਦੇ ਵਿੱਚ ਮੱਖਣੀ ਖਿਲਾ ਕੇ ਉਹਨਾਂ ਨੂੰ ਤੋਰ ਦੇਣਾ ਹੈ।
ਜੀ
ਤਰੋ ਤਾਜ਼ਾ ਰਹਿੰਦੇ ਸੀ, ਉਹ ਖੁਸ਼ਕੀ ਉਹਨਾਂ ਨੂੰ ਹੁੰਦੀ ਨਹੀਂ ਸੀਗੀ।
ਹਾਂ, ਦੇਖੋ ਜੀ, ਹੁਣ ਇੱਕ ਤੁਸੀਂ ਗੱਲ ਕਰਦੇ ਨਾ ਵੀ ਰਾਤ ਵਾਲੀਆਂ।
ਪਹਿਲਾਂ ਹੁਣ ਮੈਂ ਔਰਤਾਂ ਦੀ ਅੱਜ ਦੇ ਸਮੇਂ ਦੀ ਦੱਸ ਦਵਾਂ।
ਮਤਲਬ ਉਹ ਗੱਲ ਨਹੀਂ ਛੱਡਣੀ ਜੋ
ਮਰਜ਼ੀ, ਜਿਹੜਾ ਤੁਸੀਂ ਬਹਾਨੇ ਦੀ ਗੱਲ ਕਰਦੇ ਆ।
ਚਲੋ ਆਓ ਜੀ ਫਿਰ ਉਸ ਗੱਲ ਤੇ।
ਆ ਗਏ।
ਹਾਂਜੀ।
ਬਹਾਨੇ ਦੀ ਗੱਲ ਕਰਨ ਲੱਗਾ ਵੀ ਜਿਹੜੀਆਂ ਔਰਤਾਂ ਕਹਿੰਦੀਆਂ ਸਾਡੇ ਕੋਲ ਵਕਤ ਹੈ ਨਹੀਂ, ਉਹ ਔਰਤਾਂ ਨੇ ਮੱਖਣ ਕੱਢ ਲਿਆ।
ਜੀ। ਹਾਂਜੀ।
ਘਰ ਦਾ ਕੰਮ ਕਾਰ, ਦਾਲਾਂ ਸਬਜ਼ੀਆਂ ਬਣਾ ਲਈਆਂ।
ਜੀ।
ਉਦੋਂ ਫਰਿੱਜਾਂ ਨਹੀਂ ਸੀ ਹੁੰਦੀਆਂ।
ਹਾਂਜੀ, ਬਿਲਕੁਲ ਨਹੀਂ।
ਠੀਕ ਹੈ ਜੀ। ਉਦੋਂ ਤੁਹਾਨੂੰ ਕੋਈ ਵੀ, ਉਦੋਂ ਦੁੱਧ ਕਿੰਨੇ ਕੁ ਖਰਾਬ ਹੁੰਦੇ ਸੀ?
ਮੈਂ ਕਿਹਾ ਜੀ ਹੁੰਦੇ ਸੁਣਿਆ ਹੀ ਨਹੀਂ ਕਦੀ।
ਨਹੀਂ ਸੁਣਿਆ ਸੀਗਾ।
ਬਿਲਕੁਲ।
ਜਦੋਂ ਕਿਤੇ ਕੋਈ ਦੁੱਧ ਖਰਾਬ, ਦਹੀਂ ਕੁਛ ਹੋ ਜੇ, ਫਿਰ ਪਨੀਰ ਬਣਾ ਲੈਂਦੇ ਹੁੰਦੇ ਸੀਗੇ। ਉਦਾਂ ਤਾਂ ਘਰ ਦੇ ਵਿੱਚ ਪਨੀਰ ਕੋਈ ਖਾਂਦਾ ਹੀ ਨਹੀਂ ਸੀ ਹੁੰਦਾ।
ਜੀ ਜੀ।
ਉਸ ਤੋਂ ਬਾਅਦ ਤੁਸੀਂ ਆ ਜਾਓ, ਨਾ ਤਾਂ ਉਹ ਦੁੱਧ ਖਰਾਬ ਹੋਣ ਦਿੰਦੀਆਂ ਸੀਗੀਆਂ, ਨਾ ਉਹ ਕੋਈ ਦਾਲ ਸਬਜ਼ੀ ਖਰਾਬ ਹੋਣ ਦਿੰਦੇ। ਖਰਾਬ ਕੀ ਹੋਣੀ ਆ, ਇੱਕ ਡੰਗ ਲਈ ਬਣਾਉਂਦੀਆਂ ਹੁੰਦੀਆਂ ਸੀਗੀਆਂ ਤੇ ਉਹੀ ਵਰਤ ਕੇ ਦੁਪਹਿਰ ਨੂੰ ਸਬਜ਼ੀ ਹੋਰ, ਰਾਤ ਨੂੰ ਸਬਜ਼ੀ ਹੋਰ। ਠੀਕ ਆ, ਬਚਦਾ ਕੀ ਹੁੰਦਾ ਸੀ? ਸਿਰਫ ਰੋਟੀ।
ਜੀ ਜੀ।
ਬੇਹੀ ਰੋਟੀ ਖਾਣੀ ਅੱਜ ਡਾਕਟਰ ਵੀ ਦੱਸਦੇ ਆ। ਠੀਕ, ਇੱਕ ਬੀਬੀ ਸਾਰੀ ਦਿਹਾੜੀ ਚੁੱਲ੍ਹੇ ਦੇ ਮੁੱਢ ਬੈਠੀ ਰਹਿੰਦੀ ਹੁੰਦੀ ਸੀਗੀ। ਠੀਕ, ਫਿਰ ਵੀ ਉਹਦੇ ਕੋਲ ਵਕਤ ਹੁੰਦਾ ਸੀ। ਨਿਆਣੇ ਨੂੰ ਨਵ੍ਹਾਉਣਾ ਵੀ ਆ, ਘਰ ਵਾਲੇ ਦੀਆਂ ਵੀ ਕਈ ਡਿਮਾਂਡਾਂ ਪੂਰੀਆਂ ਕਰਨੀਆਂ, ਠੀਕ ਹੈ, ਹੋਰ ਵੀ ਆਰ ਪਰਿਵਾਰ, ਸਾਫ ਸਫਾਈ, ਕੱਪੜੇ ਲੀੜੇ ਧੋਣੇ, ਉਦੋਂ ਕਿਹੜੀ ਵਾਸ਼ਿੰਗ ਮਸ਼ੀਨਾਂ ਹੁੰਦੀਆਂ ਸੀ।
ਜੀ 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 ਇਹ ਸਾਰੇ ਹੁੰਦੇ ਸਮਾਨ ਹੈ, ਉਦੋਂ ਨਹੀਂ ਸੀ।
ਕੱਪੜੇ ਲੀੜੇ ਉਹ ਕਾਹਨਾਂ ਧੋਂਦੇ ਹੁੰਦੇ ਸੀਗੇ?
ਥਾਪੀਆਂ ਨਾਲ।
ਕੁੱਟ-ਕੁੱਟ ਕੇ।
ਹਾਂਜੀ ਹਾਂ।
ਕਿਹਦੇ ਨਾਲ?
ਥਾਪੀ ਨਾਲ ਕੁੱਟ ਕੇ।
ਕੁੱਟ ਕੇ।
ਹਾਂਜੀ।
ਉਹ ਕੁੱਟ ਜਿਹੜੀ ਸੀਗੀ, ਕੱਪੜਾ ਐਨ ਨਿਖਾਰਦੀ ਸੀ। ਨਿਖਾਰਦੀ ਸੀ ਨਾ?
ਬਿਲਕੁਲ।
ਉਸੇ ਹੀ ਥਾਪੀ ਦੇ ਨਾਲ ਨਿਆਣੇ ਵੀ ਕੁੱਟੇ ਆ, ਨਿਆਣੇ ਵੀ ਐਨ ਨਿਖਰੇ ਫਿਰਦੇ ਹੁੰਦੇ ਸੀ।
ਤੁਸੀਂ ਵੀ ਖਾਧੀ ਹੋਣੀ ਲੱਗਦਾ।
ਖਾਧੀ ਹੈ, ਬਿਲਕੁਲ ਖਾਧੀ ਹੈ, ਕਿਉਂ ਨਹੀਂ ਖਾਧੀ?
ਰਿਕਾਰਡ 'ਚ ਰੱਖਿਓ।
ਥਾਪੀ ਤੇ ਥਾਪੜਾ ਦੋਨੋਂ ਹੀ ਲਿਆ।
ਅੱਛਾ।
ਹਾਂ।
ਠੀਕ।
ਠੀਕ ਗੱਲ ਉਸ ਵੇਲੇ ਜਿੱਥੇ ਕੱਪੜੇ ਥਾਪੀ ਨਾਲ ਧੋਤੇ ਗਏ ਕੁੱਟ-ਕੁੱਟ ਕੇ, ਨਿਆਣੇ ਨੂੰ ਸਣੇ ਕੱਪੜਿਆਂ ਦੇ ਕੁੱਟਿਆ ਮਾਵਾਂ ਨੇ, ਨਿਆਣੇ ਐਨ ਤੀਰ ਵਾਂਗੂ ਸਿੱਧੇ ਕੰਨ 'ਚ ਪਏ ਨਹੀਂ ਰੜਕਦੇ। ਤੱਕਲੇ 'ਚ ਵਲ ਰਹਿ ਗਏ ਹੋਣਗੇ ਪਰ ਨਿਆਣੇ 'ਚ ਵਲ ਨਹੀਂ ਰਿਹਾ ਕੋਈ।
ਜੀ ਜੀ ਬਿਲਕੁਲ।
ਅੱਜ ਦੇ ਸਮੇਂ ਦੇ ਵਿੱਚ ਆ ਜਾਓ, ਹੁਣ ਜਿਹੜੀਆਂ ਬੀਬੀਆਂ ਕਹਿੰਦੀਆਂ ਸਾਡਾ ਕੋਈ ਵਕਤ ਨਹੀਂ ਲੱਗਦਾ, ਬੀਬੀਆਂ ਦਾ ਵਕਤ ਕਿੱਥੇ ਗਿਆ? ਕੋਈ ਦੁੱਧ ਨਹੀਂ ਹਾਰੇ ਖਾਰੇ ਦੇ ਵਿੱਚ ਪਾਉਂਦੀ, ਠੀਕ ਹੈ?
ਹਾਂਜੀ।
ਕੋਈ ਰਿੜਕਦੀ ਨਹੀਂ ਹੈਗੀ। ਜੇ ਰਿੜਕਦੀ ਹੈ ਤਾਂ ਬਟਨ ਐਨ ਅੱਪਦੀ ਹੈ, ਮਧਾਣੀ ਚੱਲਦੀ ਹੈ ਤੇ ਚੱਲ ਮੇਰਾ ਭਾਈ।
ਮੈਂ ਕਹਿੰਦੀ ਇਹ ਵੀ ਖਤਮ ਹੋ ਗਿਆ, ਹੁਣ ਪੈਕਟ ਆਉਣ ਲੱਗ ਗਿਆ ਬਾਜ਼ਾਰਾਂ ਚੋਂ।
ਆਉਂਦੇ ਆ ਜੀ।
ਇਹ ਵੀ ਪੁਰਾਣੀ ਗੱਲ ਹੋ ਗਈ ਹੁਣ ਤਾਂ।
ਠੀਕ ਹੈ। ਹੁਣ ਕੀ ਹੈ, ਹੁਣ ਮੱਝਾਂ ਕੁੱਟ-ਕੁੱਟ ਕੇ ਖੜੀਆਂ ਕਰ ਕਰਕੇ ਧਾਰਾਂ ਨਹੀਂ ਕੱਢੀਆਂ। ਅੱਜ ਬੀਬੀਆਂ ਨੂੰ ਜੇ ਕਿਸੇ ਨੂੰ ਕਹਿ ਦੇਣਾ ਕਿ ਤੈਨੂੰ ਇੱਕ ਮੱਝ ਲੈ ਦੇਣੀ ਆ, ਲੱਖ ਰੁਪਏ ਦੀ ਤਾਂ ਮੱਝ ਹੋ ਗਈ ਆ। ਕਿਸੇ ਸਮੇਂ 25-2500 ਦੀਆਂ, 6-6 ਹਜ਼ਾਰ ਦੀਆਂ ਵਿਕਦੀਆਂ ਹੁੰਦੀਆਂ ਸੀਗੀਆਂ। ਅੱਜ ਲੱਖ ਰੁਪਏ ਦੀ ਤਾਂ ਮੱਝ ਹੋ ਗਈ ਆ। ਤੇ ਲੱਖ ਰੁਪਏ ਦੀ ਮੱਝ ਦੇ ਥੱਲੇ ਥਾਪੀ ਮਾਰ ਕੇ ਬਹਿਣ ਦੇ ਲਈ ਬੀਬੀਆਂ ਜਿਹੜੀਆਂ ਉਹ ਰਾਜ਼ੀ ਨਹੀਂ। ਪਹਿਲੀ ਗੱਲ, ਉਹ ਬੀਬੀਆਂ ਪੈਰਾਂ ਭਾਰ ਬੈਠ ਕੇ ਨਾ ਘੰਮ ਘੰਮ ਦੁੱਧ ਚੋ ਲੈਂਦੀਆਂ ਹੁੰਦੀਆਂ ਸੀਗੀਆਂ। ਅੱਜ ਕੱਲ ਉਹਨਾਂ ਨੂੰ ਫੱਟਾ ਚਾਹੀਦਾ। ਕੁੱਟ ਖਾਣ ਵਾਲਾ ਹੀ ਕੰਮ ਆ।
ਇਹ ਹਰ ਘਰ ਵਿੱਚ ਹੀ ਸੀਗਾ।
ਹੈਂ?
ਮਤਲਬ ਪਸ਼ੂ ਵੈਸੇ ਤਾਂ ਹੁਣ ਕੱਲ ਪਸ਼ੂਆਂ ਦੇ ਘਰ, ਜਿਹਨੂੰ ਆਪਾਂ ਅੱਜ ਕੱਲ ਹਵੇਲੀ ਕਹਿੰਦੇ ਆ, ਅਲੱਗ ਹੋ ਗਏ। ਇਨਸਾਨਾਂ ਦੇ ਰਹਿਣ ਵਾਲੇ ਘਰ ਅਲੱਗ। ਉਦੋਂ ਪਸ਼ੂਆਂ ਦੇ ਇਨਸਾਨਾਂ ਦੇ ਘਰ ਇੱਕ ਹੀ ਸੀਗੇ ਮੈਨੂੰ ਲੱਗਦਾ ਹੋਣਗੇ ਸਾਰਿਆਂ ਦੇ ਤਕਰੀਬਨ, ਤੇ ਹੁਣ ਉਹ ਵੀ ਅਲੱਗ ਹੈ। ਤੇ ਮੈਨੂੰ ਲੱਗਦਾ ਫਿਰ ਜੇ ਉਹ ਘਰ ਅਲੱਗ-ਅਲੱਗ ਨੇ ਨਾ, ਤੇ ਉਹਨਾਂ ਨੂੰ ਪਾਲਣ ਸਾਂਭਣ ਦੀ ਗੱਲ ਉਹ ਵੀ ਅਲੱਗ ਹੀ ਹੋ ਗਈ ਆ।
ਦੇਖੋ, ਗੱਲ ਇਹ ਆ ਕਿ ਜਿੰਨੇ ਮਰਜ਼ੀ ਬਹਾਨੇ ਮਾਰ ਲਓ, ਮੈਂ ਤਾਂ ਇਹ ਗੱਲ ਕਹਿਣਾ। ਅਸੀਂ ਲੋਕ ਕੁੱਟ ਤੋਂ ਦੌੜੇ ਆ। ਕੁੱਟ ਤੋਂ ਦੌੜੇ।
ਦੌੜੇ।
ਕੁੱਟ ਇਮਿਊਨਿਟੀ ਬੂਸਟਰ ਆ। ਅੱਜ ਨਿਆਣੇ ਨੂੰ ਸਕੂਲਾਂ ਦੇ ਵਿੱਚ ਕੁੱਟ ਨਹੀਂ ਪੈਂਦੀ। ਨਿਆਣੇ ਸਾਡੇ ਸਿਰ ਦੇ ਅਲੱਥ ਆ।
ਜੀ ਬਿਲਕੁਲ ਹੈਗੇ।
ਜਿਨ੍ਹਾਂ ਨੂੰ ਕੁੱਟ ਪੈਂਦੀ ਸੀ ਉਹ ਸਾਰੇ ਵੱਡੇ ਵੱਡੇ ਅਫਸਰ, ਕੋਈ ਫੌਜ ਦੇ ਵਿੱਚ, ਕੋਈ ਟੀਚਰ, ਕੋਈ ਡਾਕਟਰ, ਕੋਈ ਇੰਜੀਨੀਅਰ, ਕੋਈ ਵਕੀਲ, ਕੋਈ ਥਾਣੇਦਾਰ ਲੱਗੇ ਹੋਏ ਆ।
ਨਹੀਂ, ਤੁਹਾਡਾ ਕੀ
ਜੇਕਰ ਪੁਲਿਸ ਵਾਲਾ ਚੋਰ ਨੂੰ ਕੁੱਟੇ ਨਾ, ਚੋਰ ਮੰਨ ਜੂ?
ਬਿਲਕੁਲ ਨਹੀਂ ਜੀ।
ਕੁੱਟ ਜ਼ਰੂਰੀ ਹੈ।
ਹਾਂ।
ਤੇ ਚੋਰ ਨੂੰ ਇਹ ਤਾਂ ਨਹੀਂ ਕਹਿਣਾ ਵੀ ਚੋਰ ਜੀ, ਬੈਠੋ ਜੀ, ਹੈਂ?
ਚੋਰ ਜੀ, ਠੀਕ ਹੈ, ਹਾਂਜੀ।
ਹੋਰ ਸੁਣਾਓ ਜੀ, ਕੀ ਹਾਲ ਚਾਲ ਜੀ?
ਹਾਂ, ਠੀਕ ਹੈ।
ਦੱਸ ਦਿਓ ਯਾਰ ਜੀ, ਕਿੱਦਾਂ ਜੀ ਚੋਰੀ ਕਿੱਦਾਂ ਕੀਤੀ ਜੀ? ਪੁੱਛਦਾ ਕੋਈ ਇਦਾਂ?
ਨਹੀਂ।
ਤੇ ਚੋਰ ਦੱਸੂਗਾ?
ਕਦੀ ਵੀ ਨਹੀਂ।
ਤੇ ਛਿੱਤਰ ਜਿਹੜਾ ਆ, ਕੁੱਟ ਜਿਹੜੀ ਆ, ਉਹ ਕਈ ਥਾਵਾਂ ਤੇ ਚੰਗੀ ਵੀ ਆ ਤੇ ਕਈ ਥਾਵਾਂ ਤੇ ਮਾੜੀ ਵੀ ਆ। ਹੁਣ ਕੁੱਟ ਦੀ ਗੱਲ ਕਰੀਏ, ਮੁੰਜ ਕੁੱਟਦੇ ਹੁੰਦੇ ਸੀ। ਮੁੰਜ ਕੁੱਟ ਕੇ ਉਹਦੀਆਂ ਰੱਸੀਆਂ ਬਣਾਉਣੀਆਂ ਰੱਸੀਆਂ ਬਣਾ ਕੇ ਬਰੀਕ ਬਰੀਕ ਫਿਰ ਬਾਣ ਬਣ ਜਾਣਾ ਤੇ ਉਹ ਮੰਜੇ ਬੁਣਨੇ।
ਜੀ।
ਮੰਜੇ ਬਣਾ ਕੇ ਉਹਨਾਂ ਦੇ ਉੱਪਰ ਅੱਗੇ ਤਾਂ ਕੱਪੜੇ ਵੀ ਨਹੀਂ ਸੀ ਵਿਛਾਉਂਦੇ ਹੁੰਦੇ। ਜਦੋਂ ਪੈ ਜਾਂਦੇ ਹੁੰਦੇ ਸੀ ਤੇ ਉਹ ਨਾ ਥੱਲਿਓਂ ਉਹ ਚੁੱਭਦਾ ਹੁੰਦਾ ਸੀ।
ਜੀ ਜੀ।
ਕਈਆਂ ਦੀ ਢੂਈ ਦੇ ਉੱਪਰ ਪੂਰਾ ਮੰਜੇ ਦਾ ਛਾਪਾ ਬਣਿਆ ਹੁੰਦਾ ਸੀ ਜਦੋਂ ਉੱਠਦਾ ਹੁੰਦਾ ਸੀਗਾ।
ਕਈਆਂ ਦੇ ਪੱਕਾ ਹੀ ਆਮ ਹੀ ਬਣ ਜਾਂਦਾ ਸੀ ਇਹ ਗੱਲ ਆ।
ਠੀਕ ਹੈ ਨਾ? ਤੇ ਉਸ ਕੱਲੇ ਕੱਲੇ ਐਕੂਪ੍ਰੈਸ਼ਰ ਵਾਲੇ ਪੁਆਇੰਟ ਜਿਹੜੇ ਆ ਨਾ, ਉਹਦੇ ਛੱਪ ਜਾਂਦੇ ਹੁੰਦੇ ਸੀਗੇ।
ਜੀ ਜੀ।
ਅੱਜ ਬੈੱਡ ਆ ਗਏ, ਮੁੰਜ ਕੁੱਟਣੀ ਬੰਦ। ਅੱਜ ਡਾਕਟਰ ਸਾਡੀ ਖੱਲ ਕੁੱਟਦੇ ਆ।
ਹਾਂਜੀ ਬਿਲਕੁਲ, ਹਰ ਤਰੀਕੇ ਹੀ, ਹਰ ਤਰੀਕੇ ਕੁੱਟਦੇ।
ਠੀਕ ਹੈ ਨਾ? ਹੁਣ ਅਸੀਂ ਜਿਹੜੀਆਂ ਇਹ ਕੁੱਟਾਂ ਖਾਧੀਆਂ ਸੀ ਉਹਨਾਂ ਸਮੇਂ ਦੇ ਵਿੱਚ, ਉਹ ਚੰਗੀਆਂ ਸੀ ਉਹਨਾਂ ਕੁੱਟਾਂ ਦੇ ਕਰਕੇ ਅਸੀਂ ਇੱਥੇ ਤੱਕ ਅੱਪੜੇ ਆ।
ਜੀ।
ਮਸਾਲੇ ਘਰ ਦੇ ਵਿੱਚ ਕੁੱਟਣੇ, ਛੱਲੀਆਂ ਕੁੱਟ-ਕੁੱਟ ਕੇ ਘੇਰਦੇ ਹੁੰਦੇ ਸੀ। ਕਮਰੇ ਦੇ ਵਿੱਚ ਛੱਲੀਆਂ ਰੱਖੀਆਂ ਹੋਣੀਆਂ, ਲੈ ਕੇ ਫੜ ਕੇ ਸੋਟੇ ਬਹਿ ਜਾਣਾ ਸਾਰਿਆਂ ਨੇ, ਨਾਲੇ ਗੱਲਾਂ ਕਰੀ ਜਾਣੀਆਂ ਤੇ ਨਾਲੇ ਛੱਲੀਆਂ ਦੇ ਸੋਟਾ ਫੇਰਨਾ, ਕੁੱਟਣਾ ਉਹਨਾਂ ਨੂੰ।
ਉਹ ਤਾਂ ਖੇਤਾਂ ਵਿੱਚ ਹਰ ਹੀ ਚੀਜ਼ ਦਾ ਸੀ, ਸਰੋਂ ਲਾਉਂਦੇ ਹੁੰਦੇ ਸੀਗੇ, ਸਰੋਂ ਵੀ ਲਿਆ ਕੇ ਘਰਾਂ ਦੀਆਂ ਛੱਤਾਂ ਤੇ ਸੁੱਟਦੇ ਹੁੰਦੇ ਸੀ, ਫਿਰ ਉਹਦੇ ਵਾਸਤੇ ਵੀ ਛੱਟੀਆਂ ਜਿਹੀਆਂ ਰੱਖੀਆਂ ਹੋਣੀਆਂ, ਉਹਦੇ ਨਾਲ ਕੁੱਟਣਾ, ਸਰੋਂ ਕੱਢਣੀ, ਫਿਰ ਉਹਨੂੰ ਕੋਹਲੀ ਚ ਪਸਵਾ ਕੇ ਲਿਆਉਣਾ, ਮਤਲਬ ਜਿਹਦਾ ਤੇਲ ਨਿਕਲਣਾ, ਫਿਰ ਜਿਹੜੀ ਉਹ ਜਿਹੜਾ ਜਿਹਨੂੰ ਫੋਕ ਜਿਹਾ ਕਹਿੰਦੇ ਆਪਾਂ ਬਚਣਾ, ਉਹ ਪਸ਼ੂਆਂ ਨੂੰ ਪਾਉਣਾ, ਉਹ ਸਭ ਕੁਝ ਖਤਮ ਹੋ ਗਿਆ।
ਕਹਿੰਦੇ ਸੀ ਵੀ ਘਾਣੀ ਕੱਢਣੀ, ਦੇਖੋ ਉਹ ਜਿਹੜੀਆਂ ਚੀਜ਼ਾਂ ਸੀ ਉਹ ਕੁੱਟ, ਹੁਣ ਆ ਗਏ ਨਾ ਤੁਸੀਂ ਵੀ ਕੁੱਟ ਉਹ ਚੰਗੀ ਸੀਗੀ।
ਘਾਣੀ ਕੱਢਣੀ ਆ। ਚੰਗੀ ਹੈ ਜੀ, ਚੰਗੀ ਬਿਲਕੁਲ ਚੰਗੀ ਹੈ।
ਠੀਕ ਹੈ ਨਾ? ਹਾਂ, ਹੁਣ ਉਸ ਕੁੱਟ ਤੋਂ ਤਾਂ ਅਸੀਂ ਕੋਹਾਂ ਦੂਰ ਚਲ ਗਏ। ਅਸੀਂ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ। ਅੱਜ ਬੀਬੀਆਂ ਸਾਡੀਆਂ ਚੱਕੀ ਨਹੀਂ ਝੋਂਦੀਆਂ ਨਾ ਮਧਾਣੀ ਪਾ ਕੇ ਚਾਟੀ ਤੇ ਰੱਖ ਕੇ ਪੈਰ ਜਿਹੜਾ ਉਹ ਰੜਕਦੀਆਂ, ਨਾ ਪਸ਼ੂ ਬਹੁਤੀਆਂ ਨਹੀਂ, ਕੁਛ ਕੁ ਹੈਗੀਆਂ ਵੀ ਬੀਬੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਉਹ ਕਰਦੀਆਂ।
ਜੀ, ਔਰ ਮੈਨੂੰ ਲੱਗਦਾ ਆਖਰੀ ਪੀੜ੍ਹੀ ਹੈ ਜਿਹੜੀਆਂ ਬੀਬੀਆਂ ਹਨਾ ਇਹ ਧਾਰਾਂ ਚੋਂਦੀਆਂ, ਹੋ ਸਕਦਾ ਨਹੀਂ ਹੈ ਇਹ ਤਕਰੀਬਨ ਤਕਰੀਬਨ ਦੇਖ ਲਓ ਜਿਹੜੀਆਂ ਹੁਣ ਦੇ ਜ਼ਮਾਨੇ ਵਾਲੀਆਂ ਨੋਹਾਂ ਹੱਥ ਲਾਉਂਦੀਆਂ ਇਸ ਕੰਮ ਨੂੰ।
ਨਾ ਨਾ ਨਾ।
ਔਰ ਜੇ ਕੋਈ ਰਿਸ਼ਤੇਦਾਰ ਪਿੰਡ ਵਿੱਚ ਰਹਿੰਦਾ ਹੈ ਨਾ ਤੇ ਦੂਸਰੇ ਰਿਸ਼ਤੇਦਾਰ ਸ਼ਹਿਰ ਵਿੱਚ ਹੈ ਨਾ, ਸ਼ਹਿਰ ਵਾਲੇ ਰਿਸ਼ਤੇਦਾਰਾਂ ਦੀ ਇਹ ਡਿਮਾਂਡ ਹੁੰਦੀ ਕਿ ਪਿੰਡੋਂ ਆਏ ਤੇ ਜਿੱਦਾਂ ਆਪਾਂ ਕਹਿੰਦੇ ਵੀ ਘਰ ਦਾ ਕਢਾਇਆ ਹੋਇਆ ਤੇਲ ਉਹ ਲੈ ਕੇ ਆਇਓ, ਘਰ ਦੇ ਮਤਲਬ ਤੁਹਾਡੇ ਆਪਦੇ ਖੇਤਾਂ 'ਚ ਬੀਜੀਆਂ ਹੋਈਆਂ ਛੱਲੀਆਂ ਉਹ ਲੈ ਕੇ ਆਇਓ, ਜੇ ਘਰ ਦੀ ਤੁਸੀਂ ਕੋਈ ਆਰਗੈਨਿਕ ਜੈਵਿਕ ਖੇਤੀ ਕੋਈ ਸਬਜ਼ੀ ਲਾਈ ਹੋਈ ਹੈ ਉਹ ਲੈ ਕੇ ਆਇਓ। ਇਹ ਹੁੰਦੀ ਨਾ ਡਿਮਾਂਡ?
ਹੁੰਦੀ ਹੈ, ਹੁੰਦੀ ਹੈ।
ਪਰ ਚਾਹੀਦੀਆਂ ਸਾਨੂੰ ਹੈਗੀਆਂ, ਪਰ ਅਸੀਂ ਉਹਨਾਂ ਨਾਲ ਆਪ ਨਹੀਂ ਜੁੜਨਾ, ਅਸੀਂ ਆਪ ਨਹੀਂ ਕਰਨਾ।
ਬਸ ਇਹੀ ਤਾਂ ਗੱਲ ਆ। ਇਸ ਕੁੱਟ ਨਾਲੋਂ ਟੁੱਟ ਗਏ ਸੀ, ਠੀਕ ਆ ਨਾ? ਕੋਈ ਵੀ ਚੀਜ਼ ਆ, ਸੁਰਮਾ ਵੀ ਕੁੱਟ-ਕੁੱਟ ਕੇ ਬਣਾਉਂਦੇ ਹੁੰਦੇ ਸੀ।
ਜੀ ਜੀ ਜੀ।
ਆਪ ਫਿਰ ਅੱਖਾਂ ਦੇ ਵਿੱਚ ਪਾਉਣਾ।
ਹਾਂਜੀ।
ਕਹਿੰਦੇ ਨਿਆਣੇ ਦੀਆਂ ਅੱਖਾਂ ਮੋਟੀਆਂ ਹੋ ਜਾਂਦੀਆਂ।
ਜੀ ਬਿਲਕੁਲ। ਹਾਂ,
ਉਹ ਤੁਹਾਡੀਆਂ ਵੀ ਹੋਈਆਂ ਲੱਗਦੀਆਂ। ਜਿਹੜਾ ਸੁਰਮਾ,
ਪਰ ਮੈਂ ਉਹ ਸੁਰਮਾ ਨਹੀਂ ਪਾਇਆ।
ਤਾਂ ਹੀ ਤਾਂ ਗੱਲ ਆ।
ਅੱਛਾ,
ਉਹ ਅੱਜ ਕੱਲ ਤਾਂ ਸਾਰਾ ਕੁਝ ਹੀ ਰੈਡੀਮੇਡ ਆ ਗਿਆ।
ਇਹਦਾ ਮਤਲਬ ਅਸੀਂ ਉਹ ਸੁਰਮੇਦਾਨੀ ਲੈ ਕੇ ਆਈਏ ਹੁਣ?
ਹਾਂ, ਉਹ ਸੁਰਮੇਦਾਨੀ। ਫਿਰ ਦੇਖੋ ਉਹ ਚੀਜ਼ਾਂ ਜਿਹੜੀਆਂ ਸੀਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ।
ਜੀ ਬਿਲਕੁਲ।
ਉਹ ਖਤਮ ਹੋ ਗਈਆਂ।
ਮਾਂ-ਬਾਪ ਨੇ ਜੇਕਰ ਕਿਸੇ ਨੇ ਕਹਿਤਾ ਮੈਂ ਰੋਟੀ ਨਹੀਂ ਖਾਣੀ, ਨਿਆਣਾ ਕੁੱਟਣਾ। ਨਿਆਣੇ ਰੋਟੀ ਗਲਡ ਗਲਡ ਅੰਦਰ ਸੁੱਟਣੀ।
ਤੇ ਜੇ ਖਾਂਦੇ ਨੇ ਡੋਲ ਦਿੱਤੀ, ਫੇਰ ਕੁੱਟ ਪੈਣੀ।
ਹਾਂ, ਵੀ ਚਾਦਰ ਲਪੇਟਤੀ ਜਾਂ ਕੁਝ ਵੀ ਕਰਦਾ, ਫੇਰ ਉਹਨੂੰ ਕੁੱਟ ਪੈਣੀ। ਲੇਟ ਆ ਗਿਆ ਤਾਂ ਕੁੱਟ ਪੈਣੀ, ਪਹਿਲਾਂ ਆ ਗਿਆ ਤਾਂ ਕੁੱਟ ਪੈਣੀ। ਠੀਕ ਹੈ, ਸਕੂਲੋਂ, ਠੀਕ ਹੈ।
ਮੈਂ ਕਿਹਾ ਇੰਨਾ ਤਕੜਾ ਡਿਸਿਪਲਨ।
ਮੈਂ ਕਿਹਾ ਜੀ ਕੁੱਟ ਕੇ ਸਕੂਲੇ ਭੇਜਣਾ, ਸਕੂਲ ਜਾਣਾ ਉਹ ਮਾਸਟਰ ਤੋਂ ਕੁੱਟਣਾ। ਠੀਕ ਹੈ, ਘਰ ਆਉਣਾ ਜਦੋਂ ਦੱਸਣਾ ਮੈਨੂੰ ਕੁੱਟ ਪਈ ਆ, ਫੇਰ ਕੁੱਟ ਪੈਣੀ ਵੀ ਤੈਨੂੰ ਕੁੱਟ ਕਿਉਂ ਪਈ, ਨਲਾਇਕਾ ਹੈਂ?
ਕਿਉਂ ਪਈ? ਜੋਗੀ ਜੀ, ਅੱਜ ਕੱਲ ਨਾ ਜੇ ਸੱਚੀ ਇਹ ਮਤਲਬ ਬਿਲਕੁਲ ਸੱਚੀ ਓ ਗੱਲ ਆ ਕਿ ਜ਼ਮਾਨਾ ਉਲਟ ਹੋ ਗਿਆ। ਜੇ ਅੱਜ ਕੱਲ ਕਿਸੇ ਬੱਚੇ ਨੂੰ ਕੁੱਟ ਦਿੱਤਾ ਜਾਵੇ ਹੈ ਨਾ, ਤਾਂ ਮਾਪੇ ਸ਼ਿਕਾਇਤ ਲੈ ਕੇ ਆਉਂਦੇ ਆ।
ਮੈਂ ਕਿਹਾ ਜੀ ਮਾਪੇ ਤਾਂ ਮਾਸਟਰ ਕੁੱਟ ਦਿੰਦੇ ਜਾ ਕੇ।
ਉਹੀ ਤਾਂ ਗੱਲ ਆ। ਤੇ ਉਸ ਟਾਈਮ ਜੇ ਮਤਲਬ ਕੋਈ ਬੱਚਾ ਸ਼ਰਾਰਤ, ਚਾਹੇ ਸਕੂਲੋਂ ਪਹਿਲੀ ਗੱਲ ਤਾਂ ਸੁਨੇਹਾ ਘੱਟ ਹੀ ਭੇਜਦੇ ਹੁੰਦੇ, ਉਹ ਮਾਂਜਾ ਲਾ ਕੇ ਹੀ ਭੇਜਦੇ ਸੀ ਘਰ, ਹਨਾ?
ਹਾਂ, ਦੇਖੋ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਸਮੇਂ ਦੇ ਵਿੱਚ ਮਾਸਟਰ ਨੂੰ ਕੋਈ ਵੀ ਆ, ਉਹਨੂੰ ਗੁਰੂ ਜੀ ਕਿਹਾ ਜਾਂਦਾ ਹੈ।
ਜੀ ਬਿਲਕੁਲ।
ਠੀਕ ਹੈ ਨਾ? ਅੱਜ ਇਹ ਗੁਰੂ ਚੇਲੇ ਵਾਲਾ ਖਤਮ ਹੋ ਗਿਆ ਕਨਸੈਪਟ।
ਜੀ ਜੀ ਬਿਲਕੁਲ।
ਉਦੋਂ ਗੁਰੂ ਚੇਲੇ ਨੂੰ ਕੁੱਟਦਾ ਹੁੰਦਾ ਸੀ ਬਹੁਤ ਜ਼ਿਆਦਾ।
ਮੈਂ ਕਹਿੰਦੀ ਅਧਿਕਾਰ ਸੀ ਸ਼ਾਇਦ ਨਾ ਇਹ, ਮਤਲਬ ਇਹ ਸ਼ਬਦ ਮਤਲਬ ਇਦਾਂ ਹੀ ਜੁੜਿਆ ਹੋਇਆ।
ਹੋ ਸਕਦਾ ਹੈ, ਪਰ ਚੱਕਰ ਪਤਾ ਕੀ ਹੈ? ਰੰਬਾ ਹੁੰਦਾ ਨਾ ਰੰਬਾ, ਉਹਦਾ ਮੂੰਹ ਚੰਗੀ ਤਰ੍ਹਾਂ ਕੁੱਟ-ਕੁੱਟ ਕੇ ਉਹਦੀ ਧਾਰ ਤਿੱਖੀ ਹੁੰਦੀ ਹੈ।
ਚੰਡ ਦਿੱਤਾ ਜਾਂਦਾ ਸੀ ਨਾ।
ਚੰਡ ਦਿੱਤਾ ਜਾਂਦਾ ਹੈ, ਉਹਨੂੰ ਚੰਡਣਾ ਕਹਿੰਦੇ ਸੀਗੇ।
ਜੀ ਜੀ।
ਰੰਬਾ ਹੋਇਆ, ਕਹੀ ਹੋਇਆ ਤੇ ਜੱਟ ਦਾ ਪੁੱਤ ਹੋਇਆ, ਇਹ ਚੰਡੇ ਹੀ ਕੰਮ ਦਿੰਦੇ ਆ।
ਜੀ ਜੀ।
ਠੀਕ ਹੈ ਨਾ?
ਜੀ।
ਸੋ ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਅੱਜ ਇਹਨਾਂ ਚੀਜ਼ਾਂ ਨੂੰ ਤੇ ਅਸੀਂ ਮੰਨਦੇ ਨਹੀਂ ਹੈਗੇ। ਅਸੀਂ ਤਾਂ ਚੰਡਣ ਦਿੰਦੇ ਨਹੀਂ ਹੈਗੇ। ਤੇ ਨਹੀਂ ਚੰਡਣ ਦਿੰਦੇ, ਫਿਰ ਜਦੋਂ ਇਹ ਥੋੜੇ ਜਿਹੇ ਉਡਾਰ ਹੁੰਦੇ, ਫਿਰ ਸਾਨੂੰ ਚੰਡਦੇ ਆ।
ਜੀ ਜੀ ਬਿਲਕੁਲ।
ਸੋ ਅਸੀਂ ਨਹੀਂ ਕਹਿੰਦੇ ਕਿ ਸਕੂਲਾਂ ਦੇ ਵਿੱਚ ਮਾਸਟਰ ਅੱਜ ਬੱਚਿਆਂ ਨੂੰ ਕੁੱਟਣ। ਅਸੀਂ ਨਹੀਂ ਕਹਿੰਦੇ ਕਿ ਜੇਕਰ ਬੱਚੇ ਘਰ ਦੇ ਵਿੱਚ ਕੋਈ ਇਲਤ ਕਰਦੇ ਤਾਂ ਉਹਨਾਂ ਨੂੰ ਕੁੱਟੋ।
ਜੀ, ਲਿਮਟ ਵਿੱਚ ਹਰ ਚੀਜ਼ ਚੰਗੀ ਆ, ਜਿਹੜੀ ਚੀਜ਼
ਦੇਖੋ, ਇਲਤ ਨਿਆਣਿਆਂ ਨੇ ਨਹੀਂ ਕਰਨੀ, ਹੋਰ ਅਸੀਂ ਕਰਨੀ ਹੈ?
ਹਾਂ ਬਿਲਕੁਲ।
ਹਨਾ? ਜਿਹੜਾ ਇਲਤੀ ਬੱਚਾ ਹੁੰਦਾ, ਨੋਟ ਕਰਿਓ, ਤੰਦਰੁਸਤ ਵੀ ਹੁੰਦਾ ਔਰ ਸਭ ਤੋਂ ਵੱਡੀ ਗੱਲ ਸ਼ਾਰਪ ਮਾਈਂਡਡ ਹੁੰਦਾ।
ਤੰਦਰੁਸਤ ਹੁੰਦਾ।
ਜਿਹੜਾ ਬਹੁਤ ਜ਼ਿਆਦਾ ਭੋਲਾ ਜਿਹਾ ਬਣ ਕੇ ਬਹਿ ਜਾਵੇ ਤੁਹਾਡੇ ਵਾਂਗੂ।
ਅੱਛਾ, ਤੁਹਾਡੇ ਵਾਂਗੂ, ਇਹਦਾ ਮਤਲਬ ਇਹ ਭੋਲੀ ਬਣ ਕੇ ਬੈਠੀ ਆ ਮੈਂ। ਠੀਕ।
ਸ਼ਾਰਪ ਮਾਈਂਡਡ ਬੱਚਾ ਇਲਤਾਂ ਵੀ ਕਰਦਾ ਹੈ।
ਜੀ ਬਿਲਕੁਲ।
ਉਹ ਨੱਠਣਾ, ਭੱਜਣਾ, ਇੱਧਰ ਉੱਧਰ ਦੌੜਨਾ ਚਾਹੀਦਾ ਨਿਆਣੇ ਨੂੰ।
ਬਾਕੀ ਇਹ ਵੀ ਗੱਲ ਨਾ, ਜੇ ਨੱਠ ਭੱਜ ਹੁੰਦੀ ਹੈ ਨਾ, ਜੋ ਖਾਧਾ ਪੀਤਾ ਉਹ ਵੀ ਪਚਦਾ ਆ, ਹਨਾ? ਇੱਕ ਡਾਕਟਰ ਨਰਿੰਦਰ ਸਿੰਘ ਕਪੂਰ ਹੁਣਾਂ ਨੇ ਇੱਕ ਗੱਲ ਕਹੀ ਸੀ ਨਾ, ਕਹਿੰਦੇ ਕਿ ਬਹੁਤ ਹੀ ਵਧੀਆ ਪਰਿਵਾਰਾਂ ਦੇ ਬੱਚੇ ਜਿਨ੍ਹਾਂ ਨੂੰ ਖਾਣ ਪਹਿਨਣ ਨੂੰ ਸਭ ਕੁਝ ਮਿਲਦਾ ਨਾ, ਮੈਂ ਬੜੇ ਬਿਮਾਰ ਕਹਿੰਦੇ ਦੇਖੇ ਆ। ਔਰ ਕਹਿੰਦੇ ਕੁਝ ਘਰਾਂ ਦੇ ਬੱਚੇ ਇਦਾਂ ਦੇ ਦੇਖੇ ਜਿਨ੍ਹਾਂ ਦੇ ਘਰ ਮੈਨੂੰ ਲੱਗਦਾ ਕਹਿੰਦੇ ਸਿਰਫ ਆਲੂ ਹੀ ਬਣਦੇ ਹੋਣਗੇ, ਪਰ ਉਹਨਾਂ ਦੇ ਬੱਚੇ ਬੜੇ ਤੰਦਰੁਸਤ ਦੇਖੇ ਆ। ਕਿਉਂ? ਕਿਉਂਕਿ ਉਹ ਨੱਠ ਭੱਜ ਬਹੁਤ ਕਰਦੇ ਆ, ਚਾਹੇ ਉਹ ਮਜ਼ਦੂਰੀ ਕਰਦੇ ਹੋਣ, ਕਿਉਂਕਿ ਜਿਹੜੇ ਉਹ ਨੱਠ ਭੱਜ ਕਰਦੇ, ਕੰਮ ਕਾਰ ਕਰਦੇ, ਉਹਨਾਂ ਦਾ ਖਾਣਾ ਪੀਣਾ ਪਚ ਜਾਂਦਾ ਤੇ ਇਸ ਕਰਕੇ ਉਹ ਤੰਦਰੁਸਤ ਆ। ਕਹਿੰਦੇ ਖਾਣਾ ਵਧੀਆ ਨਾਲੋਂ ਬਿਹਤਰ ਗੱਲ ਇਹ ਆ ਕਿ ਜੋ ਵੀ ਤੁਸੀਂ ਖਾਧਾ, ਚੰਗਾ ਖਾਧਾ, ਹਲਕਾ ਖਾਧਾ, ਮਹਿੰਗਾ ਖਾਧਾ, ਉਹ ਪਚੇ ਵਧੀਆ ਤਰੀਕੇ ਨਾਲ, ਫੇਰ ਤੰਦਰੁਸਤ ਹੋ।
ਵਧੀਆ ਤਰੀਕੇ ਨਾਲ। ਬਿਲਕੁਲ ਜੀ। ਸੋ ਸਾਨੂੰ ਇਹ ਸੋਚ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ ਕਿ ਅਸੀਂ ਆਪਣੀਆਂ ਪੁਰਾਤਨ ਖਾਣਾ ਬਣਾਉਣ ਦੀਆਂ ਵਿਧੀਆਂ, ਅਸੀਂ ਆਪਣੇ ਸਾਰੇ ਪੁਰਾਤਨ ਕੰਮ ਛੱਡ ਦਿੱਤੇ ਆ।
ਅਸੀਂ ਇਸ ਟੈਕਨੋਲੋਜੀ ਦੇ ਐਸਾ ਵੱਸ ਪੈ ਗਏ ਆ ਕਿ ਅਸੀਂ ਸਾਰਾ ਕੁਝ ਛੱਡ ਕੇ ਬਹਿ ਗਏ ਆ, ਜਿਹਦੇ ਨਾਲ ਹੁਣ ਮਸਲਾ ਇਹ ਹੈ ਕਿ ਅਸੀਂ ਕੁੱਟ-ਕੁੱਟ ਕੇ ਦਵਾਈਆਂ ਖਾਣ ਲੱਗ ਪਏ ਆ।
ਹਾਂ, ਬਿਲਕੁਲ।
ਤੇ ਇਹ ਜਿਹੜੀਆਂ ਦਵਾਈਆਂ ਆ, ਇਹ ਸਾਨੂੰ ਹੌਲੀ-ਹੌਲੀ ਮੌਤ ਵੱਲ ਲੈ ਕੇ ਜਾ ਰਹੀਆਂ। ਉਹ ਕੁੱਟ ਚੰਗੀ ਸੀ ਕਿ ਜਦੋਂ ਬੇਬੇ ਦੇ ਵਿੱਚ ਉਹ ਬੇਬੇ ਦੇ ਕੁੰਡੇ ਦੇ ਵਿੱਚ ਰਗੜੇ ਹੋਏ ਮਸਾਲੇ ਦਾ ਸਵਾਦ ਆਉਂਦਾ ਸੀਗਾ, ਉਹ ਬੇਬੇ ਦੀ ਲੂਣਦਾਨੀ ਦੇ ਵਿੱਚ ਹੱਥੀਂ ਕੁੱਟੇ ਮਸਾਲੇ ਸੀਗੇ, ਉਹ ਬੇਬੇ ਜਦੋਂ ਕੁੱਟ ਵੀ ਲੈਂਦੀ ਹੁੰਦੀ ਸੀ ਤੇ ਜਾਂ ਫਿਰ ਸਾਰੇ ਜਿਹੜੇ ਪਰਿਵਾਰ, ਉਹ ਚਾਚਾ, ਤਾਇਆ, ਫੁੱਫੜ, ਉਹ ਉਹਨਾਂ ਦੇ ਸਾਡੇ ਤਾਂ ਸਾਰੇ ਕੁੱਟਦੇ ਰਹੇ, ਠੀਕ ਹੈ ਨਾ? ਪਰ ਅੱਜ ਦੇ ਸਮੇਂ ਦੇ ਵਿੱਚ ਨਿਆਣਾ ਕਿਸੇ ਨੂੰ ਵੀ ਹੱਥ ਨਹੀਂ ਲਾਉਣ ਦਿੰਦਾ।
ਜੀ ਜੀ ਮਾਪੇ ਵੀ ਨਹੀਂ ਚਾਹੁੰਦੇ।
ਤੇ ਨਾ ਅਸੀਂ ਨਹੀਂ ਕਹਿੰਦੇ ਕਿ ਨਿਆਣੇ ਨੂੰ ਕੁੱਟੋ, ਨਿਆਣੇ ਨੂੰ ਪਿਆਰ ਨਾਲ ਸਮਝਾ ਦਿਓ ਪਰ ਜਿਹੜੀਆਂ ਚੀਜ਼ਾਂ ਕੁੱਟਣ ਵਾਲੀਆਂ, ਮਸਾਲੇ ਤਾਂ ਘਰ ਕੁੱਟ ਲਓ।
ਹਾਂਜੀ, ਬਿਲਕੁਲ।
ਠੀਕ ਹੈ ਨਾ? ਲੂਣ ਤੇ ਘਰ ਕੁੱਟ ਸਕਦੇ ਹਾਂ ਆਪਾਂ, ਉਹਦੇ ਵਿੱਚ ਸਾਨੂੰ ਪਤਾ ਹੋਊਗਾ ਵੀ ਇਹ ਹੈ ਕੀ ਆ, ਇਹਦੇ ਵਿੱਚ ਪਾਇਆ ਕੀ ਆ। ਇਹ ਜਿਹੜੀਆਂ ਚੀਜ਼ਾਂ ਨਾ, ਇਹਨਾਂ ਤੋਂ ਟੁੱਟੇ ਹੋਏ ਅਸੀਂ।
ਜੀ, ਰੂੰ ਵੀ ਹੁੰਦਾ ਸੀ ਨਾ, ਉਹਨੂੰ ਫੁੱਟੀਆਂ ਵਿੱਚੋਂ ਕੁੱਟ ਕੇ ਬਾਹਰ ਕੱਢਣਾ, ਫਿਰ ਪਿੰਜਵਾਉਣਾ ਜਾ ਕੇ ਰਜਾਈਆਂ 'ਚ ਭਰਨਾ। ਮੈਨੂੰ ਲੱਗਦਾ ਰਜਾਈਆਂ ਹੀ ਗਾਇਬ ਹੋ ਗਈਆਂ ਨਾ, ਹੁਣ ਤਾਂ ਕੰਬਲ ਆ ਗਏ ਆ ਜੀ।
ਮੈਂ ਕਿਹਾ ਦੇਖੋ, ਜਿਹੜੀ ਵੀ ਚੀਜ਼ ਹੈਗੀ ਆ, ਤੁਸੀਂ ਕੁੱਟ ਕੇ ਕਿਸੇ ਚੀਜ਼ ਦਾ ਜੂਸ ਬਣਾ ਲਓ, ਠੀਕ ਹੈ, ਜੋ ਮਰਜ਼ੀ ਕਰ ਲਓ ਉਹਨੂੰ, ਉਹ ਚੰਗੀਆਂ ਚੀਜ਼ਾਂ ਸੀਗੀਆਂ। ਅੱਜ ਅਸੀਂ ਸਾਰਾ ਕੁਝ ਹੀ ਅਸੀਂ ਬਾਜ਼ਾਰੋਂ ਲੈਂਦੇ ਆ। ਅਸੀਂ ਜਿਹੜਾ ਕਹਿੰਦੇ ਕਿ ਬਾਜ਼ਾਰਾਂ ਦੇ ਵਿੱਚ ਅਸੀਂ ਲੀਚੀ ਦਾ ਜੂਸ ਪੀਂਦੇ ਹਾਂ, ਅਸੀਂ ਅਮਰੂਦ ਦਾ ਜੂਸ ਪੀਂਦੇ ਹਾਂ, ਅਸੀਂ ਸੇਬ ਦਾ ਜੂਸ ਪੀਂਦੇ ਹਾਂ, ਜੂਸ ਆ ਉਹ ਜ਼ਹਿਰ ਆ।
ਜ਼ਹਿਰ ਆ ਜੀ।
ਹੌਲੀ ਹੌਲੀ ਇਹ ਜਿਹੜੀ ਸਲੋ ਪੁਆਇਜ਼ਨ ਅਸੀਂ ਲੈ ਰਹੇ ਆ, ਇਹਨੇ ਸਾਡਾ ਜੀਵਨ ਜਿਹੜਾ ਕੁੱਟ ਕੇ ਰੱਖ ਦਿੱਤਾ।
ਮੈਂ ਕਹਿੰਦੀ ਜੀ, ਪੈਸੇ ਦੇ ਕੇ ਆਪ ਜ਼ਹਿਰ ਖਰੀਦਦੇ ਆ, ਨਾਲੇ ਮਰਦੇ ਆ। ਆਪੇ ਮੁੱਲ ਮੁੱਲ ਜ਼ਹਿਰ ਖਰੀਦਣਾ ਜਿਹਨੂੰ ਕਹਿੰਦੇ ਹੈ ਨਾ। ਇੱਕ ਹੁੰਦਾ ਮਤਲਬ ਧੱਕੇ ਨਾਲ ਕਿਸੇ ਪਾਸਿਓਂ ਆ ਰਿਹਾ, ਅਸੀਂ ਤਾਂ ਪੈਸੇ ਦੇ ਕੇ ਆਪ ਪਹਿਲਾਂ ਮਿਹਨਤ ਕਰਦੇ ਪੈਸੇ ਕਮਾਉਣ ਲਈ, ਫਿਰ ਉਹ ਕਿਸੇ ਨੂੰ ਦਿੰਨੇ ਆ ਕਿ ਸਾਨੂੰ ਜ਼ਹਿਰ ਦਿਓ, ਫਿਰ ਅਸੀਂ ਪਤਾ ਵੀ ਹੋਣ ਦੇ ਬਾਵਜੂਦ ਫਿਰ ਵੀ ਉਹ ਜ਼ਹਿਰ ਅੰਦਰ ਨਿਗਲਦੇ ਆ ਔਰ ਮੈਨੂੰ ਲੱਗਦਾ ਇਹ ਜ਼ਿੰਦਗੀ ਦਾ ਹਿੱਸਾ ਹੀ ਬਣ ਗਿਆ ਹੈ।
ਅੱਛਾ, ਤੁਸੀਂ ਚਲੋ ਹੁਣ ਆਪਾਂ ਪ੍ਰੋਗਰਾਮ ਨਿਬੇੜਨ ਵਾਲੇ ਪਾਸੇ ਆਈਏ। ਤੁਹਾਨੂੰ ਚੇਤਾ ਆਇਆ ਕਿ ਤੁਸੀਂ ਕੁੱਟ ਖਾਧੀ ਹੈ?
ਜਿਸ ਹਿਸਾਬ ਨਾਲ ਤੁਸੀਂ ਮੈਨੂੰ ਯਾਦ ਕਰਾਇਆ, ਮੈਂ ਨਿੱਕਾ ਮੋਟਾ ਵੈਸੇ ਐਡੀ ਖਾਸੀ ਕੋਈ ਗਲਤੀ ਤਾਂ ਨਹੀਂ ਹੈਗੀ। ਹਾਂ, ਫਰਾਕ ਫਰੂਕ ਲਬੇੜ ਲਈ, ਕਿਤੇ ਰੋਟੀ ਸਬਜ਼ੀ ਡੋਲ ਡੂਲ ਤੇ ਇਦਾਂ ਪਈ ਹੋ।
ਕੁੱਟਿਆ ਹੈ?
ਹਾਂ, ਕੁੱਟਿਆ ਹੈ।
ਕੀ ਕੁੱਟਿਆ?
ਨਹੀਂ, ਇਹ ਤਾਂ ਸਰ ਅਸੀਂ ਹੁਣ ਵੀ ਕੁੱਟ ਲੈਂਦੇ ਆ ਜੋਗੀ ਜੀ, ਇਹ ਨਹੀਂ ਗੱਲ ਸੱਚੀ।
ਨਿਆਣਿਆਂ ਨੂੰ?
ਨਹੀਂ, ਨਿਆਣਿਆਂ ਨੂੰ ਨਹੀਂ, ਮੈਂ ਘਰ ਰਸੋਈ ਦੀ ਗੱਲ ਕਰਦੀ। ਜਦੋਂ ਕਦੀ ਟਾਈਮ ਹੁੰਦਾ ਹੈ ਨਾ, ਕੁੰਡੇ ਰੱਖੇ ਹੋਏ ਘਰ ਦੇ ਵਿੱਚ, ਹਰੀਆਂ ਮਿਰਚਾਂ। ਵੈਸੇ ਇਹ ਸਲਾਹ ਡਾਕਟਰ ਨੇ ਹੀ ਦਿੱਤੀ ਸੀ, ਉਦਾਂ ਨਹੀਂ ਸ਼ੁਰੂ ਕੀਤਾ।
ਬਿਲਕੁਲ, ਦੇਖੋ ਹੁਣ ਮੈਂ ਕੋਈ MBBS ਥੋੜੋ, ਨਾ ਮੈਂ MS, ਨਾ ਮੈਂ MD।
ਜੀ ਜੀ
ਠੀਕ ਹੈ, ਤੁਹਾਨੂੰ ਡਾਕਟਰ ਨੇ ਸਲਾਹ ਦਿੱਤੀ। ਜੇ ਡਾਕਟਰ ਨੇ ਸਲਾਹ ਦਿੱਤੀ, ਮੈਂ ਉਹੋ ਜੀ ਸਲਾਹ ਮੈਂ ਦੇਤੀ। ਤੇ ਜੇਕਰ ਇੱਕ ਆਮ ਸਧਾਰਨ ਆਦਮੀ ਤੁਹਾਨੂੰ ਸਲਾਹ ਦੇ ਰਿਹਾ ਕਿ ਯਾਰ ਕੁੱਟ ਕੇ ਮਸਾਲੇ ਆਪ ਆਪਣੇ ਹੱਥੀਂ ਤਿਆਰ ਕਰ ਲਓ ਤੇ ਤੁਹਾਡੀ ਸਿਹਤ ਜਿਹੜੀ ਆ ਬਚੀ ਰਹੂਗੀ, ਬਣੀ ਰਹੂਗੀ।
ਦੇਖੋ, ਦੋਹਰਾ ਫਾਇਦਾ ਹੈ। ਦੇਖ, ਇੱਕ ਤਾਂ ਉਹ ਚੀਜ਼ਾਂ ਸ਼ੁੱਧ ਨੇ, ਆਪਦੇ ਖੇਤਾਂ ਚੋਂ ਹੀ ਲਗਭਗ ਆਈਆਂ ਹੁੰਦੀਆਂ ਨਾ, ਬਿਲਕੁਲ ਕਿਤੇ ਹੋਰ ਵੀ ਆਈਆਂ ਹੋਣਗੀਆਂ, ਜਦੋਂ ਮਤਲਬ ਹਜੇ ਕੋਈ ਸਾਬਤ ਆ ਨਾ, ਕਿਸੇ ਹੋਰ ਵੀ ਖੇਤ ਚੋਂ ਆਈ ਹੋਣੀ, ਸਾਬਤ ਤਾਂ ਹੈਗੀਆਂ। ਦੂਸਰੀ ਗੱਲ, ਜਦੋਂ ਤੁਸੀਂ ਉਹਨਾਂ ਨੂੰ ਕੁੱਟਦੇ ਹੋ, ਰਿਸਟ ਪੁਸ਼ਟ ਰਹਿੰਦੇ ਹੋ, ਕਿਉਂਕਿ ਵਰਜਿਸ਼ ਹੁੰਦੀ ਨਾ ਹੱਥਾਂ ਦੀ, ਮਤਲਬ ਜਿੱਦਾਂ ਵੀ ਤੁਹਾਡੇ ਮੋਢੇ ਹਿਲਦੇ ਨੇ, ਕੂਹਣੀਆਂ ਹਿਲਦੀਆਂ ਨੇ, ਉਹਦੀ ਵਰਜਿਸ਼ ਹੁੰਦੀ, ਫਿਰ ਜਿਮ 'ਚ ਜਾਣ ਦੀ ਜ਼ਰੂਰਤ ਨਹੀਂ।
ਜੋਗੀ ਜੀ, ਹੁਣ ਨਾ ਤਾਂ ਪਰ ਰਸੋਈਆਂ ਦੇ ਢਾਂਚੇ ਵੀ ਜਿੱਦਾਂ ਉਹ ਸਟੈਂਡਿੰਗ ਕਿਚਨ ਵਾਲਾ ਹਿਸਾਬ ਹੋ ਗਿਆ, ਖੜ ਕੇ ਫੁਲਕਾ ਬਣਾਉਂਦੇ ਆ ਨਾ, ਕੋਈ ਮਸਾਲੇ ਸਭ ਕੁਝ ਲਾਗੇ ਲਾਗੇ ਪਏ ਨੇ।
ਜੀ ਜੀ
ਪਹਿਲੇ ਦੇ ਹਿਸਾਬ ਨਾਲ ਜਿੱਦਾਂ ਹੋਇਆ ਤੇ ਮਤਲਬ ਲੇਡੀਜ਼ ਹੱਥ ਚੱਕ ਉੱਪਰੋਂ ਕੋਈ ਡੱਬਾ ਲਾਉਣਾ ਜਾਂ ਜੋ ਵੀ ਕੰਮ ਕਰਨਾ, ਆਟਾ ਜਿਸ ਹਿਸਾਬ ਨਾਲ ਅੱਗੇ ਗੁੰਨਦੀ ਸੀ, ਹੁਣ ਉਦਾਂ ਨਹੀਂ ਹੈਗਾ, ਵਰਜਿਸ਼ਾਂ ਖਤਮ ਹੋ ਗਈਆਂ।
ਖਤਮ ਹੋ ਗਈਆਂ ਜੀ ਸਾਰੀਆਂ।
ਤਾਂ ਹੀ ਫਿਰ ਏਸੀਆਂ ਵਾਲੇ ਜਿੰਮਾਂ ਜਾਣ ਦੀ ਲੋੜ ਪੈ ਗਈ।
ਬਿਲਕੁਲ ਬਿਲਕੁਲ। ਸੋ ਇਸ ਕਰਕੇ ਭਾਈ ਜਦੋਂ ਗਰਮੀਆਂ ਹੁੰਦੀਆਂ ਸੀ ਨਾ, ਮੈਂ ਵੀ ਇੱਕ ਲੂਣ ਕੁੱਟ ਕੇ ਬਣਾਇਆ ਕਰਦਾ ਹੁੰਦਾ ਸੀ।
ਅੱਛਾ।
ਤੁਹਾਨੂੰ ਦੱਸਾਂ ਉਹਦੇ ਵਿੱਚ ਕੀ ਕੀ ਪਾਉਂਦਾ ਹੁੰਦਾ ਸੀ?
ਬਿਲਕੁਲ ਜੀ, ਜ਼ਰੂਰ।
ਕਾਲੀ ਮਿਰਚ ਜੀਰਾ, ਕਾਲਾ ਲੂਣ ਫਿਰ ਪਾਕਿਸਤਾਨੀ ਲੂਣ।
ਜੀ, ਜੀ, ਅੱਛਾ।
ਇਹਨਾਂ ਸਾਰਿਆਂ ਨੂੰ ਪਹਿਲਾਂ ਵੱਖਰਾ ਵੱਖਰਾ ਕੁੱਟਣਾ। ਠੀਕ ਹੈ ਜੀ। ਕੁੱਟ ਕੇ ਫਿਰ ਇਹਨਾਂ ਨੂੰ ਕੱਪੜ ਛਾਣ ਕਰ ਲੈਣਾ।
ਅੱਛਾ।
ਕੱਪੜ ਛਾਣ ਕਰਕੇ ਫਿਰ ਇਹਨੂੰ ਸ਼ਿਕੰਜਵੀ ਦੇ ਵਿੱਚ ਪਾ ਕੇ ਪੀਣਾ। ਕਦੇ ਕੁੱਟ ਕੇ ਵੇਖਿਓ।
ਵਾਹ ਜੀ, ਮੈਂ ਕਿਹਾ ਇਹ ਨਵੀਂ ਰੈਸਪੀ ਹੈ ਜੀ, ਇਹ ਵੀ ਨੋਟ ਕਰ ਲਿਓ, ਜਿਨ੍ਹਾਂ ਜਿਹਨੂੰ ਗਰਮੀ ਵਿੱਚ ਜ਼ਿਆਦਾ ਪ੍ਰੋਬਲਮ ਹੈ ਨਾ, ਇਹ ਰੈਸਪੀ ਜ਼ਰੂਰ ਅਪਣਾਇਓ।
<laughs> ਜ਼ਰੂਰ ਜੀ, ਜ਼ਰੂਰ। ਫਿਲਹਾਲ ਸਮਾਂ ਤਾਂ ਬਹੁਤ ਹੋ ਗਿਆ।
ਜੀ ਜੀ ਜੇ ਮੈਂ ਨਾ ਕਰਨਾ ਹੋਵੇ, ਹਜੇ ਥੋੜਾ ਵਧਾਉਣੀ ਹੋਵੇ ਗੱਲ ਹੋਰ ਫਿਰ।
ਮੇਰਾ ਧੰਨਵਾਦ ਕਰਦੇ ਵੀ ਆਪਾਂ ਚੱਲੀਏ। <laughs> ਨਹੀਂ, ਗੱਲ ਵਧਾਉਣੀ ਨਹੀਂ ਚੰਗੀ ਹੁੰਦੀ, ਗੱਲ ਨਿਬੇੜਨੀ ਚੰਗੀ ਹੁੰਦੀ ਆ।
ਹਾਂ, ਨਹੀਂ ਨਹੀਂ, ਇਹ ਤਾਂ ਗੱਲ ਬਿਲਕੁਲ ਸਹੀ ਹੈ ਜੀ।
<laughs>
ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਤੁਸੀਂ ਇਹ ਬੜੀ ਵਧੀਆ ਰੈਸਪੀ ਦੱਸੀ।
ਜੀ
ਬੇਸ਼ੱਕ ਇਹ ਕਿਚਨ ਵਾਲਾ ਪ੍ਰੋਗਰਾਮ ਨਹੀਂ ਸੀ, ਰਸੋਈ ਵਾਲਾ ਪ੍ਰੋਗਰਾਮ, ਪਰ ਇੱਕ ਰੈਸਪੀ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਗਈ ਔਰ ਇਹਨੂੰ ਅਪਣਾਇਓ ਜ਼ਰੂਰ ਤੇ ਇਹਦਾ ਕੀ ਫਾਇਦਾ ਹੋਇਆ ਇਹ ਵੀ ਜ਼ਰੂਰ ਦੱਸਿਓ, ਹੈ ਨਾ ਜੀ।
ਬਿਲਕੁਲ ਜੀ।
ਜੋਗੀ ਜੀ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜੀ।
ਸੋ ਜੀ ਦਰਸ਼ਕੋ, ਪੋਜ਼ਿਟਿਵ ਤਰੀਕੇ ਨਾਲ ਪਈ ਹੋਈ ਕੁੱਟ ਸਾਰੀ ਹੀ ਚੰਗੀ ਹੈ, ਚਾਹੇ ਉਹ ਲੂਣਦਾਨੀ ਵਿੱਚ ਕਿਸੇ ਮਿਰਚਾਂ ਨੂੰ ਪਈ ਹੋਵੇ, ਕਿਸੇ ਮਸਾਲੇ ਨੂੰ ਪਈ ਹੋਵੇ, ਚਾਹੇ ਉਹ ਰੂੰ ਦੀਆਂ ਫੁੱਟੀਆਂ ਨੂੰ ਪਈ ਹੋਵੇ ਤੇ ਚਾਹੇ ਕਿਸੇ ਦੀ ਢੂਈ ਦੇ ਵਿੱਚ ਪਈ ਹੋਵੇ। ਜਿਹੜੀ ਪੋਜ਼ਿਟਿਵ ਤਰੀਕੇ ਨਾਲ ਕੁੱਟ ਪਈ ਉਹ ਬਹੁਤ ਚੰਗੀ ਹੈ, ਉਹਨਾਂ ਦੇ ਨਤੀਜੇ ਵੀ ਬੜੇ ਵਧੀਆ ਆਏ ਹੋਣਗੇ। ਔਰ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ ਕਿ ਬਚਪਨ ਦੇ ਵਿੱਚ ਕਿਹਨੇ ਕਿਹਨੇ ਕਿਸ ਕਿਸ ਗਲਤੀ ਤੋਂ ਕਿਹੜੀ ਕਿਹੜੀ ਕੁੱਟ ਖਾਧੀ ਸੀ। ਔਰ ਸਾਡੇ ਨਾਲ ਸਵੇਰੇ ਸਵੇਰੇ ਪ੍ਰੋਗਰਾਮ ਵਿੱਚ ਜੁੜਨ ਲਈ ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.